ਜਿਵੇਂ ਮੈਂ ਦੇਖ ਰਿਹਾ ਤੁਹਾਡੇ ਜੀਵਨ ਦੇ ਵਿੱਚ ਤੁਹਾਡੀ ਮਾਂ ਦਾ ਬਹੁਤ ਵੱਡਾ ਰੋਲ ਆ। ਮਾਂ ਦੇ ਵਿਸ਼ੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉੱਦਾਂ ਮਾਵਾਂ ਤੇ ਸਾਰੀਆਂ ਹੀ ਨੇ ਆਪਣੀਆਂ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਏ, ਪਿਆਰ ਤੇ ਸਾਰੀਆਂ ਕਰਦੀਆਂ ਨੇ, ਪਰ ਇਤਿਹਾਸਕਾਰ ਕਹਿੰਦੇ ਨੇ ਦੁਨੀਆ ਤੇ ਸਿਰਫ ਢਾਈ ਮਾਵਾਂ ਹੋਈਆਂ ਨੇ। ਇਹ ਮਹਾਰਾਜ ਫਰਮਾਨ ਕਰਦੇ ਨੇ, ਸਤਯੁਗ ਤ੍ਰੇਤਾ ਦਵਾਪਰ ਭਣੀਐ, ਕਲਯੁਗ ਊਤਮੋ ਜੁਗਾਂ ਮਾਹਿ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਏ। ਅਸੀਂ ਲੋਕ ਕਹਿੰਦੇ ਹਾਂ ਸਤਯੁਗ ਤ੍ਰੇਤਾ ਦਵਾਪਰ ਚੰਗੇ ਯੁੱਗ ਨੇ, ਕਲਯੁਗ ਮਾੜਾ ਏ, ਪਰ ਮਹਾਰਾਜ ਕਹਿੰਦੇ ਕਲਯੁਗ ਸਭ ਤੋਂ ਵਧੀਆ ਯੁੱਗ ਏ। ਜੇ ਤੇ ਬੰਦੇ ਨੂੰ ਦਾੜ੍ਹੀ ਨਾ ਆਵੇ ਫਿਰ ਲੱਭਦਾ ਦਵਾਈ, ਕਿਉਂਕਿ ਉਹਨੂੰ ਬੇਸ਼ਰਮੀ ਮਹਿਸੂਸ ਹੁੰਦੀ, ਸ਼ਰਮ ਉਹਨੂੰ ਹੁੰਦੀ ਏ ਸਾਰੇ ਸੰਸਾਰ ਦੇ ਵਿੱਚ ਨਿਕਲਣ ਲੱਗਿਆਂ ਕਿ ਉਹਨੂੰ ਲੋਕ ਖੋਦਾ ਖੋਦਾ ਕਹਿੰਦੇ ਨੇ। ਜੇ ਉਹਨੂੰ ਦਾੜ੍ਹੀ ਨਾ ਆਵੇ ਫਿਰ ਲੱਭਦਾ ਦਵਾਈ, ਜੇ ਦਾੜ੍ਹੀ ਆ ਜਾਵੇ ਫਿਰ ਲੱਭਦਾ ਨਾਈ।
ਨਾ ਸਾਨੂੰ ਪ੍ਰਸ਼ੰਸਾ ਦੀ ਲੋੜ ਆ, ਨਾ ਸਾਨੂੰ ਨਿੰਦਿਆ ਦੀ ਲੋੜ ਆ। ਸਾਡਾ ਕੰਮ ਅਸੀਂ ਆਪਦਾ ਕੰਮ ਕਰਨਾ, ਅਸੀਂ ਆਪਦੇ ਮਿਸ਼ਨ ਤੇ ਆ। ਤੁਸੀਂ ਆਪਦੇ ਸਪਸ਼ਟੀਕਰਨ ਦੇਣਾ ਚਾਹੁੰਦੇ ਸੀ, ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਦਿੱਤੇ, ਚੰਗੀ ਗੱਲ ਆ, ਪਰ ਗਾਂਹ ਵਾਸਤੇ ਤੂੰ ਮੇਰੇ ਬੱਚਿਆਂ ਵਰਗਾ, ਮੇਰੀ ਤੁਹਾਨੂੰ ਨਸੀਹਤ ਆ।
ਅਸੀਂ ਤੇ ਜਿਹਨੂੰ ਜਣੇ ਖੜੇ ਨੂੰ ਮਨ ਚੁੱਕ ਕੇ ਪੀਰ ਬਣਾ ਦਿੱਤਾ। ਪੀਰ ਤੇ ਸਾਡੇ ਸ਼ਾਸਤਰ ਨੇ ਰੱਖਿਆ ਤੇ ਇਹਨਾਂ ਨੇ ਸਾਡੀ ਕਰਨੀ ਹੈ, ਪਰ ਅੱਜ ਕੱਲ੍ਹ ਤੁਸੀਂ ਵੇਖਿਓ ਲੋਕੀ ਕਿਰਪਾਨ ਦਾ ਰੋਹ ਪਾ ਕੇ ਤੇ ਲੋਕਾਂ ਨੂੰ ਡਰਾਉਂਦੇ ਨੇ। ਹੁਣ ਇਹ ਰਾਜ ਕਰਨ ਵਾਲੀ ਕੌਮ ਸੀ ਜਿਹੜੀ ਕਦੀ ਟੈਂਕਾਂ ਨਾਲ ਨਹੀਂ ਮੁੱਕੀ, ਤੋਪਾਂ ਨਾਲ ਨਹੀਂ ਮੁੱਕੀ, ਕਿਰਪਾਨਾਂ ਨਾਲ ਨਹੀਂ ਮੁੱਕੀ, ਏ ਕੇ ਸੰਤਾਲੀ ਦੀਆਂ ਗੋਲੀਆਂ ਨਾਲ ਨਹੀਂ ਮੁੱਕੀ, ਅੱਜ ਦੋ ਦੋ ਐਮ ਐਲ ਦੇ ਟੀਕਿਆਂ ਨਾਲ ਮੁੱਕ ਰਹੀ ਹੈ।
ਆਏ ਹਾਏ ਹਾਏ, ਵਾਹਿਗੁਰੂ ਵਾਹਿਗੁਰੂ।
ਕਿ ਰਾਜ ਕਰੇ ਹੈ ਕਿ ਲੜ ਮਰੇ ਹੈ, ਕਿ ਜੇ ਅਸੀਂ ਮਰਨਾ ਹੈ ਤਾਂ ਧਰਮ ਲਈ ਮਰਨਾ ਹੈ, ਅਸੀਂ ਨਸ਼ਿਆਂ ਦੇ ਪਿੱਛੇ ਲੱਗ ਕੇ ਰੂੜੀਆਂ ਤੇ ਡਿੱਗ ਡਿੱਗ ਕੇ ਨਹੀਂ ਮਰਨਾ।
Sarkar-e-khalsa international T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਭਾਈ ਫਤਿਹਪਾਲ ਸਿੰਘ ਜੀ, ਤੁਸੀਂ ਕਿੰਨੇ ਭੈਣ ਭਾਈ ਹੋ?
ਭਾਈ ਸਾਹਿਬ ਜੀ, ਮੈਂ ਤੇ ਇੱਕ ਮੇਰੇ ਭੈਣ ਜੀ।
ਕੀ ਨਾਂ ਭੈਣ ਜੀ ਦਾ?
ਮੇਰੀ ਭੈਣ ਜੀ ਦਾ ਨਾਂ ਜੇ ਸਰਦਾਰਨੀ ਪਰਮਪਾਲ ਕੌਰ।
ਤੇ ਉਹ ਵਿਆਹੇ ਹੋਏ ਨੇ?
ਹਾਂਜੀ ਭਾਈ ਸਾਹਿਬ।
ਤੇ ਭਾਈ ਸਾਹਿਬ ਦਾ ਕੀ ਨਾਂ?
ਇਹ ਮੇਰੇ ਜੀਜਾ ਜੀ ਦਾ ਨਾਮ ਜੇ ਸਰਦਾਰ ਗੁਰਪ੍ਰੀਤ ਸਿੰਘ।
ਤੇ ਭੈਣ ਜੀ ਤੁਹਾਨੂੰ ਇਸ ਜਿਹੜੇ ਤੁਸੀਂ ਜੀਵਨ ਜਾਂਚ ਦੇ ਵਿੱਚ ਵਿਚਰ ਰਹੇ ਹੋ, ਭੈਣ ਫਿਰ ਤੁਹਾਡੀ ਸਪੋਰਟ ਕਰਦੇ ਨੇ?
ਹਾਂਜੀ ਭਾਈ ਸਾਹਿਬ ਜੀ।
ਠੀਕ ਹੈ।
ਸਭ ਤੋਂ ਵੱਧ ਤੇ ਮੈਨੂੰ ਥਾਪੜਾ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵੱਲੋਂ, ਉਦੋਂ ਬਾਅਦ ਮੈਨੂੰ ਹੈਗਾ ਥਾਪੜਾ ਮੇਰੇ ਮਾਤਾ ਜੀ ਵੱਲੋਂ, ਤੇ ਸਰਦਾਰ ਜਸਵਿੰਦਰ ਸਿੰਘ ਖਾਲਸਾ ਜੀ ਵੱਲੋਂ ਵੀ ਬਹੁਤ ਮੈਨੂੰ ਥਾਪੜਾ ਹੈ, ਤੇ ਮੇਰੇ ਭੈਣ ਜੀ ਤੇ ਮੇਰੇ ਜੀਜਾ ਜੀ ਵੀ ਬਹੁਤ ਸਪੋਰਟ ਕਰਦੇ ਨੇ।
ਠੀਕ ਹੈ, ਬਹੁਤ ਚੰਗੀ ਗੱਲ ਆ ਹਨਾ, ਭੈਣਾਂ ਵੱਡੀਆਂ ਭੈਣਾਂ ਮਾਵਾਂ ਦੇ ਸਮਾਨ ਹੀ ਹੁੰਦੀਆਂ। ਜਿਵੇਂ ਮੈਂ ਦੇਖ ਰਿਹਾ ਤੁਹਾਡੇ ਜੀਵਨ ਦੇ ਵਿੱਚ ਤੁਹਾਡੀ ਮਾਂ ਦਾ ਬਹੁਤ ਵੱਡਾ ਰੋਲ ਆ। ਮਾਂ ਦੇ ਵਿਸ਼ੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਭਾਈ ਸਾਹਿਬ ਜੀ, ਇਤਿਹਾਸਕਾਰ ਲਿਖਦੇ ਨੇ ਕਿ ਦੁਨੀਆ ਤੇ ਢਾਈ ਮਾਵਾਂ ਹੋਈਆਂ ਨੇ। ਉੱਦਾਂ ਮਾਵਾਂ ਤੇ ਸਾਰੀਆਂ ਹੀ ਨੇ ਆਪਣੀਆਂ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਏ, ਪਿਆਰ ਤੇ ਸਾਰੀਆਂ ਕਰਦੀਆਂ ਨੇ, ਪਰ ਇਤਿਹਾਸਕਾਰ ਕਹਿੰਦੇ ਨੇ ਦੁਨੀਆ ਤੇ ਸਿਰਫ ਢਾਈ ਮਾਵਾਂ ਹੋਈਆਂ ਨੇ।
ਇੱਕ ਤੇ ਹੈਗੀ ਨੇ ਮਾਂ ਭਗਤ ਫਰੀਦ ਜੀ ਵਾਲੇ ਮਾਂ, ਜਿਨ੍ਹਾਂ ਦੇ ਭਗਤ ਫਰੀਦ ਜੀ ਦੇ ਜਿਹੜੇ ਮਾਂ ਸੀ, ਤੇ ਇੱਕ ਹੈਗੇ ਮਾਂ ਧਰੂ ਪ੍ਰਹਿਲਾਦ ਜੀ ਦੇ। ਇਹ ਦੋ ਮਾਵਾਂ ਹੋ ਗਈਆਂ। ਤੇ ਇੱਕ ਗੋਪੀ ਚੰਦ ਨਾਮ ਦਾ ਰਾਜਾ ਹੋਇਆ ਏ, ਤੇ ਇੱਕ ਇੱਕ ਮੈਨੂੰ ਕੋਈ ਇੱਕ ਹੋਰ ਇੱਕ ਰਾਜਾ ਸੀ, ਉਹਦਾ ਮੈਨੂੰ ਨਾਂ ਵਿਸਰ ਗਿਆ ਏ। ਸੋ ਇਹਨਾਂ ਦੀਆਂ ਜਿਹੜੀਆਂ ਮਾਵਾਂ ਸੀ ਨਾ, ਭਗਤ ਫਰੀਦ ਜੀ ਤੇ ਭਗਤ ਧਰੂ ਪ੍ਰਹਿਲਾਦ ਜੀ, ਇਹਨਾਂ ਦੀਆਂ ਮਾਵਾਂ ਨੂੰ ਇੱਕ ਇੱਕ ਦਾ ਦਰਜਾ ਮਿਲਿਆ, ਮਤਲਬ ਇਹ ਦੋ ਮਾਵਾਂ ਨੇ। ਤੇ ਜਿਹੜਾ ਰਾਜਾ ਗੋ ਗੋਪੀ ਚੰਦ ਏ ਤੇ ਨਾਲ ਇੱਕ ਹੋਰ ਜਿਹੜਾ ਰਾਜਾ ਮੈਂ ਆਪ ਜੀ ਨੂੰ ਦੱਸਿਆ ਏ, ਨਾਂ ਵਿਸਰ ਗਿਆ ਏ, ਇਹਨਾਂ ਦੀਆਂ ਜਿਹੜੀਆਂ ਇਹ ਦੋਵੇਂ ਮਾਵਾਂ ਨੇ, ਇਹਨਾਂ ਨੂੰ ਅੱਧੇ ਦਾ ਮਿਲਿਆ ਏ ਜ਼ਿਕਰ, ਹਾਂਜੀ ਹਾਂਜੀ ਦੋਨਾਂ ਨੂੰ ਜੋੜ ਕੇ, ਤੇ ਢਾਈ ਮਾਵਾਂ ਇਹ ਹੋਈਆਂ ਨੇ।
ਦੋਨਾਂ ਨੂੰ ਜੋੜ ਕੇ,
ਸੋ ਜਿਹੜੀ ਭਗਤ ਫਰੀਦ ਜੀ ਦੀ ਮਾਤਾ ਸੀ, ਹੁਣ ਉਹ ਤੁਹਾਨੂੰ ਵੀ ਆਪ ਜੀ ਵੀ ਜਾਣਦੇ ਹੋ ਕਿ ਉਹ ਇੱਦਾਂ ਕਰਦੇ ਸੀ ਕਿ ਰੱਬ ਦੀ ਇਬਾਦਤ ਕਰ, ਰੱਬ ਨੂੰ ਯਾਦ ਕਰ, ਤੇ ਰੱਬ ਤੈਨੂੰ ਖਾਣ ਲਈ ਕੁਛ ਦੇਵੇਗਾ, ਤੈਨੂੰ ਮਿੱਠਾ ਦੇਵੇਗਾ, ਸ਼ੱਕਰ ਦੇਵੇਗਾ, ਗੁੜ ਦੇਵੇਗਾ।
ਸ਼ੱਕਰ ਦੇਗਾ। ਹੂੰ।
ਤੇ ਮਾਤਾ ਜੀ ਇੱਦਾਂ ਕਰਦੇ ਸੀ ਕਿ ਉਹ ਭਗਤ ਜੀ ਤੇ ਪੜ੍ਹ ਦਿੰਦੇ ਸੀ ਬਾਣੀ, ਰੱਬ ਦੀ ਇਬਾਦਤ ਕਰ ਲੈਂਦੇ ਸੀ, ਤੇ ਉਹ ਇੱਦਾਂ ਕਰਦੇ ਸੀ ਜਿਹੜੀ ਦਰੀ ਦੇ ਥੱਲੇ ਬਹਿ ਕੇ ਉਹ ਪੜ੍ਹਦੇ ਸੀ ਨਾ, ਜਿਹੜੀ ਦਰੀ ਦੇ ਉੱਤੇ ਪੜ੍ਹਦੇ ਸੀ, ਉਹ ਆਪਣੀ ਰੱਬ ਨੂੰ ਯਾਦ ਕਰਦੇ ਸੀ, ਉਹ ਦਰੀ ਦੇ ਥੱਲੇ ਆਪਣਾ ਗੁੜ ਧਰ ਦਿੰਦੇ ਸੀ। ਤੇ ਜਦੋਂ ਬਾਅਦ ਚੋਂ ਚੁੱਕਦੇ ਸੀ ਗੁੜ ਤੇ ਬੜਾ ਖੁਸ਼ ਹੁੰਦੇ ਸੀ, ਤੇ ਉਹ ਰੋਜ਼ ਹੀ ਇੱਦਾਂ ਕਰਦੇ ਸੀ ਭਗਤੀ।
ਮਾਂ ਨੇ ਪ੍ਰੇਰਨਾ ਦਿੱਤੀ ਸ਼ੱਕਰ ਦੇ ਬਹਾਨੇ ਨਾਲ ਭਗਤ ਫਰੀਦ ਜੀ ਨੂੰ ਭਗਤੀ ਦੇ ਲੜ ਲਾਇਆ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਅੱਗੇ ਤੁਸੀਂ ਵੀ ਸੁਣ ਲਓ। ਹੁਣ ਫਿਰ ਇਸ ਤਰ੍ਹਾਂ ਹੋਇਆ, ਹੁਣ ਭਾਈ ਸਾਹਿਬ ਜੀ ਧਿਆਨ ਨਾਲ ਸੁਣਨਾ। ਹੁਣ ਇੱਕ ਦਿਨ ਮਾਤਾ ਜੀ ਗਏ ਬਾਜ਼ਾਰ, ਤੇ ਇਹਨਾਂ ਨੂੰ ਚੇਤਾ ਨਾ ਰਿਹਾ ਥੱਲੇ ਗੁੜ ਦੀ ਰੋੜੀ ਰੱਖਣ ਦਾ। ਤੇ ਹੁਣ ਉੱਦਣ ਉਹਨਾਂ ਨੇ ਮਾਤਾ ਜੀ ਨੇ ਆਪਣੇ ਮਨ ਵਿੱਚ ਸੋਚਿਆ ਕਿ ਹੁਣ ਅੱਜ ਕੀ ਕਰੀਏ। ਹੁਣ ਦੌੜਦੇ ਦੌੜਦੇ ਘਰ ਜਾ ਰਹੇ ਨੇ, ਤੇ ਉੱਧਰ ਭਗਤ ਜੀ ਦੇ ਆਪਣਾ ਉਹਨਾਂ ਨੇ ਗੁਰਬਾਣੀ ਆਪਣੀ ਉਹਨਾਂ ਨੇ ਬਾਣੀ ਪੜ੍ਹ ਲਈ ਏ, ਉਹ ਉੱਠ ਪਏ ਨੇ ਉੱਥੋਂ ਤੇ ਦਰੀ ਚੁੱਕੀ ਏ ਤੇ ਥੱਲੇ ਗੁੜ ਦੀ ਰੋੜੀ ਏ, ਉਹ ਕਿੱਦਾਂ ਆਈ? ਗੁਰੂ ਮਹਾਰਾਜ ਨੇ ਆਪ ਰੱਖੀ ਏ। ਇਤਿਹਾਸਕਾਰ ਆਪ ਲਿਖਦੇ ਨੇ ਕਿ ਮਹਾਰਾਜ ਨੇ ਆਪ ਅੱਜ ਥੱਲੇ ਗੁੜ ਦੀ ਰੋੜੀ ਰੱਖੀ ਏ। ਸੋ ਇਸੇ ਤਰ੍ਹਾਂ ਹੀ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਖਾਲਸਾ ਉਹ ਵੀ ਇਸ ਤਰ੍ਹਾਂ ਹੀ ਕਰ ਰਹੇ ਨੇ। ਹੁਣ ਅਸੀਂ ਸਮਾਗਮ 'ਤੇ ਜਾਂਦੇ ਹਾਂ ਭਾਈ ਸਾਹਿਬ ਜੀ ਦੇ ਨਾਲ, ਤੇ ਭਾਈ ਸਾਹਿਬ ਜੀ ਵੀ ਸਾਨੂੰ ਸ਼ੱਕਰ ਦੇ ਰਹੇ ਨੇ, ਗੁੜ ਦੇ ਰਹੇ ਨੇ ਕਿ ਸਾਨੂੰ ਕੁਝ ਨਾ ਕੁਛ, ਅਸੀਂ ਜਦੋਂ ਸਮਾਗਮ ਤੋਂ ਹੋ ਕੇ ਆਉਂਦੇ ਸਾਨੂੰ ਕੁਝ ਨਾ ਕੁਛ ਖਵਾਉਂਦੇ ਨੇ ਰਾਹ ਦੇ ਵਿੱਚੋਂ, ਕਿ ਇਹ ਬੱਚੇ ਉਸੇ ਤਰ੍ਹਾਂ ਹੀ ਜੁੜੇ ਰਹਿਣ, ਰੱਬ ਨੂੰ, ਰੱਬ ਦੇ ਨਾਲ ਹੀ ਜੁੜੇ ਰਹਿਣ, ਇਤਿਹਾਸ ਸੰਗਤਾਂ ਨੂੰ ਸੁਣਾਉਂਦੇ ਰਹਿਣ, ਕੁਝ ਨਾ ਕੁਛ ਬੱਚਿਆਂ ਨੂੰ ਖਵਾਉਂਦੇ ਨੇ, ਤੇ ਬੱਚੇ ਵੀ ਥੋੜ੍ਹੇ ਅੱਗਿਓਂ ਲਾਲਚੀ ਬਣ ਕੇ ਉਹਨੂੰ ਛਕਦੇ ਨੇ, ਤੇ ਉਹ ਵੀ ਅੱਗਿਓਂ ਫਿਰ ਹੋਰ ਨਵਾਂ ਇਤਿਹਾਸ ਕਰਦੇ ਨੇ ਤੇ ਸੰਗਤਾਂ ਵਿੱਚ ਜਾ ਕੇ ਸੁਣਾਉਂਦੇ ਨੇ ਤੇ ਰੱਬ ਦੇ ਨਾਲ ਜੁੜੇ ਰਹਿੰਦੇ ਨੇ। ਹੁਣ ਜਿਹੜੇ ਧਰੂ ਪ੍ਰਹਿਲਾਦ ਦੇ ਮਾਤਾ ਜੀ ਨੇ, ਤੇ ਉਹ ਇਸ ਤਰ੍ਹਾਂ ਨੇ ਕਿ ਭਾਵ ਕਿ ਜਿਹੜਾ ਧਰੂ ਪ੍ਰਹਿਲਾਦ ਜੀ ਸੀ ਉਹ ਆਪਣੇ ਪਿਤਾ ਜੀ ਕੋਲ ਗਏ। ਹੁਣ ਪਿਤਾ ਜੀ ਦੇ ਜਾ ਕੇ ਗੋਦੀ ਦੇ ਵਿੱਚ ਬੈਠੇ। ਹੁਣ ਜਿਹੜੀ ਦੂਜੀ ਮਤਰੇਈ ਮਾਂ ਸੀ ਆਈ, ਉਹਨੇ ਬਾਹੋਂ ਫੜਿਆ ਤੇ ਥੱਲੇ ਉਤਾਰ ਦਿੱਤਾ। ਕਹਿੰਦੀ ਜੇ ਤੂੰ ਆਪਣੇ ਪਿਤਾ ਦੀ ਕੁੱਖ ਵਿੱਚ ਬਹਿਣਾ ਸੀ, ਗੋਦੀ ਵਿੱਚ ਬਹਿਣਾ ਸੀ, ਜੇ ਆਪਣੇ ਪਿਤਾ ਦੇ ਕੋਲ ਤੂੰ ਗੋਦੀ ਵਿੱਚ ਬੈਠਣਾ ਸੀ ਤੇ ਤੂੰ ਮੇਰੀ ਕੁੱਖ ਮੇਰੀ ਕੁੱਖ ਤੋਂ ਜਨਮ ਲੈਣਾ ਸੀ, ਉਹਦੇ ਕੋਲੋਂ ਜਨਮ ਨਹੀਂ ਸੀ ਲੈਣਾ, ਉਹਦੀ ਕੁੱਖ ਵਿੱਚ ਜਨਮ ਨਹੀਂ ਸੀ ਲੈਣਾ। ਹੁਣ ਧਰੂ ਪ੍ਰਹਿਲਾਦ ਜੀ ਆਪਣੀ ਕੁੱਲੀ ਵਿੱਚ ਗਏ, ਆਪਣੀ ਝੌਂਪੜੀ ਵਿੱਚ ਗਏ, ਆਪਣੀ ਕੁਟੀਆ ਵਿੱਚ ਗਏ। ਹੁਣ ਜਿਹੜਾ ਮਹਿਲ ਸੀ ਜਿਹਦੇ ਵਿੱਚ ਰਾਜਾ ਰਹਿੰਦਾ ਸੀ, ਉਹਦੇ ਸਾਹਮਣੇ ਕੁਟੀਆ ਸੀ।
ਹੁਣ ਉਹਨਾਂ ਨੇ ਜਾ ਕੇ ਧਰੂ ਪ੍ਰਹਿਲਾਦ ਜੀ ਨੇ ਆਪਣੀ ਮਾਤਾ ਜੀ ਨੂੰ ਪੁੱਛਿਆ, ਕਹਿੰਦੇ ਮਾਤਾ ਤੂੰ ਰਾਣੀ ਹੈ ਕਿ ਗੋਲੀ ਹੈ? ਹੁਣ ਅੱਗੇ ਮਾਤਾ ਜੀ ਆਖਣ ਲੱਗੇ, ਕਹਿੰਦੇ ਕਰਮ ਜਨਮਾਂ ਦੀ ਤੇ ਮੈਂ ਰਾਣੀ ਹਾਂ, ਜਨਮ ਦੀ ਤੇ ਮੈਂ ਰਾਣੀ ਹਾਂ, ਪਰ ਕਰਮਾਂ ਦੀ ਮੈਂ ਗੋਲੀ ਹਾਂ। ਹੁਣ ਅੱਗੇ ਧਰੂ ਪ੍ਰਹਿਲਾਦ ਜੀ ਆਖਣ ਲੱਗੇ, ਕਹਿੰਦੇ ਮਾਤਾ ਜੀ ਇਹ ਕੀ ਕਹਿ ਰਹੇ ਹੋ, ਸਾਨੂੰ ਸਮਝ ਨਹੀਂ ਲੱਗੀ ਕੁਛ। ਕਹਿੰਦੇ ਜਦੋਂ ਸਾਡਾ ਜਨਮ ਹੋਇਆ ਸੀ ਉਦੋਂ ਤੇ ਸਾਡਾ ਜਨਮ ਹੋਇਆ ਸੀ ਇੱਕ ਰਾਜਿਆਂ ਦੇ ਪਰਿਵਾਰ ਦੇ ਵਿੱਚ, ਜਦੋਂ ਜਿਹੜੇ ਮੇਰੇ ਪੇਕੇ ਸੀ ਉਹ ਰਾਜੇ ਸੀ। ਹੁਣ ਉੱਥੇ ਮੈਂ ਬਣ ਗਈ ਰਾਣੀ। ਹੁਣ ਜਦੋਂ ਮੇਰਾ ਅੱਗੇ ਵਿਆਹ ਹੋਇਆ ਤੇ ਮੈਂ ਇਸ ਘਰ ਦੇ ਵਿੱਚ ਆਈ, ਇਸ ਮਹਿਲ ਦੇ ਵਿੱਚ ਆਈ, ਇੱਥੇ ਆ ਕੇ ਮੈਂ ਕੁਝ ਚਿਰ ਦੇ ਲਈ ਰਾਣੀ ਬਣ ਕੇ ਰਹੀ ਤੇ ਫਿਰ ਹੁਣ ਮੈਨੂੰ ਗੋਲੀ ਬਣਾ ਦਿੱਤਾ ਗਿਆ, ਨੌਕਰ ਬਣਾ ਦਿੱਤਾ ਗਿਆ ਏ। ਜਨਮਾਂ ਦੀ ਤੇ ਮੈਂ ਰਾਣੀ ਆ, ਪਰ ਕਰਮਾਂ ਦੀ ਮੈਂ ਗੋਲੀ ਆ, ਤੇ ਤੂੰ ਵੀ ਚੰਗੇ ਕਰਮ ਕਰ ਜੇ ਤੂੰ ਚਾਹੁੰਦਾ ਏ ਕਿ ਜਿਹੜਾ ਇਹ ਰਾਜ ਭਾਗ ਏ ਤੇਰੇ ਹੱਥ ਦੇ ਵਿੱਚ ਆ ਜਾਵੇ, ਤੇ ਜੇ ਤੂੰ ਚਾਹੁੰਦਾ ਏ ਕਿ ਸਾਰੇ ਸਿਪਾਹੀ ਤੇਰਾ ਹੁਕਮ ਮੰਨਣ, ਤੇ ਤੂੰ ਉਸ ਰੱਬ ਦਾ ਹੁਕਮ ਮੰਨ ਤੇ ਰੱਬ ਦੀ ਭਗਤੀ ਕਰ। ਹੁਣ ਉਹ ਚਲੇ ਗਏ ਨੇ ਜੰਗਲਾਂ ਦੇ ਵਿੱਚ, ਧਰੂ ਪ੍ਰਹਿ- ਪ੍ਰਹਿਲਾਦ ਜੀ ਜੰਗਲਾਂ ਵਿੱਚ ਗਏ, ਭਗਤੀ ਕਰਨ ਲੱਗ ਪਏ। ਹੁਣ ਲੋਕਾਂ ਨੇ ਆ ਕੇ ਕਹਿਣਾ ਸ਼ੁਰੂ ਕਰ ਦਿੱਤਾ ਰਾਜੇ ਨੂੰ, ਉਹਦੇ ਪਿਤਾ ਨੂੰ, ਕਹਿੰਦੇ ਐਡਾ ਤੇਰਾ ਰਾਜ ਭਾਗ ਏ, ਤੇਰੇ ਰਾਜ ਭਾਗ ਭਾਗ ਦਾ ਕੀ ਫਾਇਦਾ ਏ ਜੇ ਤੇਰਾ ਪੁੱਤ ਏ ਜਿਹੜਾ ਉੱਥੇ ਘੁੰਮ ਰਿਹਾ, ਜੰਗਲਾਂ ਦੇ ਵਿੱਚ ਘੁੰਮ ਰਿਹਾ ਭੁੱਖਣ ਭਾਣਾ। ਤੇ ਹੁਣ ਅੱਗਿਓਂ ਫਿਰ ਉਹ ਆਖਣ ਲੱਗ, ਪਿਤਾ ਜੀ ਸੀ ਜਿਹੜੇ ਉਹਨਾਂ ਦੇ, ਉਹ ਆਖਣ ਲੱਗੇ, ਕਹਿੰਦੇ ਕੋਈ ਨਹੀਂ ਅਸੀਂ ਉਹਦੇ ਕੋਲ ਜਾਂਦੇ ਹਾਂ, ਉਹਨੂੰ ਲੈ ਕੇ ਆਉਂਦੇ ਹਾਂ। ਹੁਣ ਗਏ ਉਹਦੇ ਕੋਲ, ਧਰੂ ਪ੍ਰਹਿਲਾਦ ਜੀ ਕੋਲ ਗਏ, ਜਾ ਕੇ ਆਖਿਆ, ਕਹਿੰਦੇ ਅੱਧਾ ਰਾਜ ਸਾਡਾ ਤੁਸੀਂ ਲੈ ਲਵੋ। ਕਹਿੰਦੇ ਨਹੀਂ ਅਸੀਂ ਨਹੀਂ, ਅਸੀਂ ਵਾਪਸ ਨਹੀਂ ਆਵਾਂਗੇ, ਅਸੀਂ ਰੱਬ ਦਾ ਹੁਕਮ ਮੰਨਾਂਗੇ, ਅਸੀਂ ਰੱਬ ਦੀ ਭਗਤੀ ਕਰਾਂਗੇ, ਇਬਾਦਤ ਕਰਾਂਗੇ, ਅਸੀਂ ਆਪਣਾ ਜਿਹੜਾ ਕਰਮ ਹੈ ਅਸੀਂ ਕਰਮ ਸੁਧਾਰਾਂਗੇ ਤੇ ਅਗਲੇ ਜਨਮ ਦੇ ਵਿੱਚ ਰਾਜੇ ਬਣਾਂਗੇ। ਹੁਣ ਫਿਰ ਅੱਗੇ ਉਹ ਰਾਜਾ ਆਖਣ ਲੱਗਾ, ਕਹਿੰਦਾ ਅੱਧਾ ਵੀ ਛੱਡੋ, ਤੁਸੀਂ ਮੇਰਾ ਸਾਰਾ ਰਾਜ ਲੈ ਲਓ ਤਾਂ ਵੀ ਆ ਜਾਓ। ਤਾਂ ਵੀ ਨਹੀਂ ਮੰਨੇ, ਉਹ ਉੱਥੇ ਹੀ ਰਹੇ। ਸੋ ਜਿਹੜੇ ਮਾਤਾ ਜੀ ਸੀ ਉਹਨਾਂ ਨੂੰ ਬਹੁਤ ਖੁਸ਼ੀ ਹੋਈ, ਕਹਿੰਦੇ ਮੇਰਾ ਪੁੱਤ ਨੇ ਮੇਰੇ ਵੀ ਕਰਮ ਸੁਧਾਰ ਲਏ ਤੇ ਆਪਣੇ ਵੀ ਕਰਮ ਸੁਧਾਰ ਰਿਹਾ ਹੈ ਹੁਣ। ਸੇ ਹੁਣ ਜਿਹੜਾ ਹੁਣ ਗੋਪੀ ਚੰਦ ਰਾਜਾ ਸੀ, ਹੁਣ ਉਹਦੇ ਜਿਹੜੇ ਘਰ ਵਾਲੇ ਸੀ, ਮਾਂ ਸੀ ਜਿਹੜੀ ਉਹਦੀ, ਮਾਂ ਨੇ ਉਹਨੂੰ ਬਣਾ ਤੇ ਦਿੱਤਾ, ਭਗਤ ਬਣਾ ਦਿੱਤਾ, ਉਹਨੂੰ ਤੋਰ ਦਿੱਤਾ ਜੰਗਲਾਂ ਦੇ ਵਿੱਚ। ਪਰ ਉਹਦੇ ਮਨ ਦੇ ਵਿੱਚ ਖਿਆਲ ਆਇਆ, ਕਹਿੰਦੀ ਮੈਂ ਤੇ ਆਪਣੇ ਪੁੱਤਰ ਨੂੰ ਕੀ ਤੋਂ ਕੀ ਬਣਾ ਛੱਡਿਆ ਏ, ਇਹ ਤੇ ਰਾਜਾ ਸੀ ਤੇ ਮੈਂ ਤੇ ਇਹਨੂੰ ਭਿਖਾਰੀ ਬਣਾ ਛੱਡਿਆ ਏ, ਹੁਣ ਲੋਕਾਂ ਦੇ ਘਰੇ ਜਾ ਕੇ ਤੇ ਲੋਕਾਂ ਕੋਲੋਂ ਮੰਗ ਕੇ ਰੋਟੀ ਖਾਂਦਾ ਏ। ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਆਈ ਸੀ, ਤਾਂ ਕਰਕੇ ਉਹ ਅੱਧੇ ਰਹਿ ਗਏ, ਤਾਂ ਕਰਕੇ ਉਹ ਪੂਰੇ ਨਹੀਂ ਹੋ ਪਾਏ। ਇਸ ਕਰਕੇ ਢਾਈ ਮਾਵਾਂ ਦਾ ਖਿਤਾਬ ਮਿਲਿਆ ਏ, ਢਾਈ ਮਾਵਾਂ ਹੋਈਆਂ ਨੇ ਸੰਸਾਰ ਤੇ। ਸੋ ਹੋਈਆਂ ਤੇ ਸੰਸਾਰ ਤੇ ਬੜੀਆਂ ਮਾਵਾਂ ਨੇ, ਸਾਰੀਆਂ ਸਾਨੂੰ ਸਾਨੂੰ ਵੀ ਮਾਂ ਨੇ ਜਨਮ ਦਿੱਤਾ ਏ, ਪਰ ਜੇ ਅਸੀਂ ਉਹਨਾਂ ਮਾਵਾਂ ਵਿੱਚ ਆਉਣਾ ਚਾਹੁੰਦੇ ਹਾਂ, ਅਸੀਂ ਵੀ ਢਾਈ ਮਾਵਾਂ ਬਣਨਾ ਚਾਹੁੰਦੇ ਹਾਂ, ਉਹਨਾਂ ਦੇ ਵਿੱਚ ਅਸੀਂ ਆਉਣਾ ਚਾਹੁੰਦੇ ਹਾਂ, ਤੇ ਸਾਰਿਆਂ ਅੱਗੇ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਗੁਰੂ ਨਾਲ ਜੋੜ ਦਈਏ।
ਠੀਕ ਹੈ,
ਇਹ ਮਹਾਰਾਜ ਫਰਮਾਨ ਕਰਦੇ ਨੇ, ਸਤਯੁਗ ਤ੍ਰੇਤਾ ਦਵਾਪਰ ਭਣੀਐ, ਕਲਯੁਗ ਊਤਮੋ ਜੁਗਾਂ ਮਾਹਿ, ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਏ ਕਿਸੇ ਥਾਏ। ਅਸੀਂ ਲੋਕ ਕਹਿੰਦੇ ਹਾਂ ਸਤਯੁਗ ਤ੍ਰੇਤਾ ਦਵਾਪਰ ਚੰਗੇ ਯੁੱਗ ਨੇ, ਕਲਯੁੱਗ ਮਾੜਾ ਏ, ਪਰ ਮਹਾਰਾਜ ਕਹਿੰਦੇ ਕਲਯੁੱਗ ਸਭ ਤੋਂ ਵਧੀਆ ਯੁੱਗ ਏ। ਹੁਣ ਮਨ ਦੇ ਵਿੱਚ ਖਿਆਲ ਆਉਂਦਾ ਏ, ਅਸੀਂ ਸੋਚਦੇ ਹਾਂ ਸਾਰੇ ਚੰਗੇ ਕਰਮ ਆ, ਸਾਰੇ ਚੰਗੇ ਯੁੱਗ ਨੇ, ਇਹ ਮਾੜਾ ਯੁੱਗ ਏ, ਇਹ ਚੰਗਾ ਕਿੱਦਾਂ ਹੋਇਆ, ਮਹਾਰਾਜ ਨੇ ਇਹਨੂੰ ਚੰਗਾ ਕਿੱਦਾਂ ਲਿਖ ਦਿੱਤਾ? ਇਹ ਕਰ ਕਰੇ ਸੋ ਇਹ ਕਰ ਪਾਏ। ਮਹਾਰਾਜ ਕਹਿੰਦੇ ਜਿਹੜਾ ਇਸ ਯੁੱਗ ਦੇ ਵਿੱਚ ਆਹ ਜਿਹੜੇ ਹੱਥ ਨਾਲ ਮਾੜਾ ਕਰਮ ਕਰਦਾ ਹੈ ਨਾ, ਉਹਦੀ ਸਜ਼ਾ ਇਸੇ ਹੱਥ ਨੂੰ ਮਿਲੇਗੀ, ਇਹਨੂੰ ਕੁਝ ਨਹੀਂ ਹੋਣਾ। ਜੇ ਚੰਗਾ ਕਰਮ ਇਸ ਹੱਥ ਨਾਲ ਕਰਦਾ ਏ ਤੇ ਫਿਰ ਉਹਦਾ ਵੀ ਫਲ ਇਹਨੂੰ ਲੱਗਣਾ, ਇਹਨੂੰ ਕੁਝ ਨਹੀਂ ਹੋਣਾ। ਸੋ ਕਹਿਣ ਤੋਂ ਇਹ ਭਾਵ ਏ, ਹੱਥਾਂ ਦੀ ਧਾਰਨਾ ਤਾਂ ਦਿੱਤੀ ਗਈ ਏ ਕਿ ਮੰਨ ਲਵੋ ਇਹ ਤੁਸੀਂ ਹੋ ਤੇ ਇਹ ਤੁਹਾਡੇ ਬੱਚੇ ਨੇ ਅੱਗੇ। ਹੁਣ ਜੇ ਤੁਸੀਂ ਮਾੜਾ ਕਰਮ ਕਰ ਰਹੇ ਹੋ, ਉਹਦਾ ਫਲ ਤੁਹਾਨੂੰ ਭੁਗਤਣਾ ਪਏਗਾ, ਤੁਹਾਡੇ ਬੱਚਿਆਂ ਨੂੰ ਕੁਝ ਨਹੀਂ ਹੋਏਗਾ। ਹੁਣ ਜੇ ਤੁਸੀਂ ਚੰਗੇ ਕਰਮ ਕਰ ਰਹੇ ਹੋ, ਉਹਦਾ ਫਲ ਵੀ ਤੁਹਾਨੂੰ ਹੀ ਮਿਲੇਗਾ, ਤੁਹਾਡੇ ਬੱਚਿਆਂ ਨੂੰ ਕੁਝ ਨਹੀਂ ਹੋਏਗਾ। ਤੇ ਅੱਜ ਅਸੀਂ ਆਪਣੇ ਵੱਲ ਵੇਖ ਲਈਏ, ਮਹਾਰਾਜ ਫਰਮਾਨ ਕਰਕੇ ਗਏ ਸੀ, ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਹੁਣ ਕਹਿੰਦੇ ਨੇ ਮਹਾਰਾਜ ਕਹਿੰਦੇ ਨੇ, ਜਿਸ ਤਰ੍ਹਾਂ ਅਸੀਂ ਮੁਸਲਮਾਨਾਂ ਦੇ ਵੀ ਗ੍ਰੰਥ ਬੋਲਦੇ ਨੇ, ਹਿੰਦੂਆਂ ਦੇ ਵੀ ਬੋਲਦੇ ਨੇ ਕਿ ਮੁਸਲਮਾਨਾਂ ਲਈ ਸੂਰ ਖਾਣਾ ਪਾਪ ਏ, ਹੁਣ ਹਿੰਦੂਆਂ ਲਈ ਗਾਂ ਖਾਣੀ ਪਾਪ ਏ। ਇੱਥੇ ਮਹਾਰਾਜ ਨੇ ਸਿੱਖਾਂ ਨੂੰ ਨਹੀਂ ਹੁਣ ਛੱਡਿਆ, ਸਿੱਖਾਂ ਨੂੰ ਵੀ ਨਹੀਂ ਮਹਾਰਾਜ ਨੇ ਇੱਥੇ ਬਖਸ਼ਿਆ। ਮਹਾਰਾਜ ਕਹਿੰਦੇ ਜੇ ਅੰਮ੍ਰਿਤਧਾਰੀ ਸਿੱਖ ਹੋ ਕੇ ਤੇ ਉਹ ਪਰਾਇਆ ਹੱਕ ਖਾਵੇ ਤੇ ਉਹਦੇ ਲਈ ਮੁਰਦਾ ਖਾਣ ਦੇ ਬਰਾਬਰ ਏ ਮੁਰਦਾ। ਤੇ ਮਹਾਰਾਜ ਕਹਿੰਦੇ ਗੁਰਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ, ਕਿ ਉੱਥੇ ਦਰਗਾਹ ਦੇ ਵਿੱਚ ਵੀ ਗੁਰੂ ਬਾਬਾ ਤਾਂ ਹੀ ਹਾਮੀ ਭਰੇਗਾ ਜੇ ਮੁਰਦਾ ਨਾ ਖਾਧਾ ਹੋਏਗਾ। ਤੇ ਅੱਜ ਅਸੀਂ ਕੀ ਕਰ ਰਹੇ ਹਾਂ, ਆਪਣੇ ਵੱਲ ਝਾਤੀ ਮਾਰ ਕੇ ਵੇਖੀਏ, ਲੋਕਾਂ ਦੇ ਪਰਾਇਆ ਹੱਕ ਅਸੀਂ ਮਾਰ ਰਹੇ ਹਾਂ ਤੇ ਗਰੀਬ ਦਾ ਢਿੱਡ ਪਾੜ ਕੇ ਉਹਨਾਂ ਕੋਲੋਂ ਜਿਹੜੀ ਉਹਨਾਂ ਦੇ ਹੱਕ ਦੀ ਮਾਇਆ ਏ ਉਹ ਲੈ ਕੇ ਤੇ ਅਸੀਂ ਆਪਣੇ ਬੱਚਿਆਂ ਦੇ ਉੱਤੇ ਲਗਾ ਰਹੇ ਹਾਂ। ਤੇ ਸਾਨੂੰ ਬਾਬਾ ਸਾਡੀ ਗੁਰਪੀਰ ਭਾਵ ਕਿ ਸਾਡਾ ਜਿਹੜਾ ਪੀਰ ਹੈ, ਜਿਹੜਾ ਸਾਡਾ ਗੁਰੂ ਬਾਬਾ ਹੈ, ਉਹ ਦਰਗਾਹ ਦੇ ਵਿੱਚ ਸਾਡੀ ਹਾਮੀ ਕਿੱਦਾਂ ਭਰ ਦੇਵੇਗਾ ਜੇ ਅਸੀਂ ਹੱਕ ਹੀ ਪਰਾਇਆ ਖਾਧਾ ਹੋਏਗਾ। ਸੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਜਿੱਦਾਂ ਹੀ ਅਸੀਂ ਪਰਾਇਆ ਹੱਕ ਖਾ ਰਹੇ ਹਾਂ, ਇੱਦਾਂ ਹੀ ਇਹ ਵੀ ਗੱਲ ਆਉਂਦੀ ਹੈ ਕਿ ਅੱਜ ਕੱਲ੍ਹ ਅਸੀਂ ਆਪਣੇ ਬੱਚਿਆਂ ਦੇ ਕੇਸ ਕਤਲ ਕਰਾ ਰਹੇ ਹਾਂ।
ਬਿਲਕੁਲ ਬਿਲਕੁਲ।
ਹੁਣ ਕੇਸ ਵਾਹ ਕੇ ਜੂੜਾ ਕਰਨ ਦੇ ਦੁੱਖੋਂ ਮਾਵਾਂ ਆਪਣੇ ਬੱਚਿਆਂ ਦੇ ਕੇਸ ਕਤਲ ਕਰਾ ਰਹੀਆਂ ਨੇ ਕਿ ਜੇ ਗੁਰਸਿੱਖ ਹੋ ਕੇ ਅੰਮ੍ਰਿਤਧਾਰੀ ਹੋ ਕੇ ਉਹ ਨਾਈ ਦੀ ਦੁਕਾਨ ਵਿੱਚ ਗਿਆ ਤੇ ਉਹ ਵੀ ਨਰਕਾਂ ਦੇ ਵਿੱਚ ਜਾਏਗਾ। ਜਿਹੜਾ ਆਪਣੇ ਦਾੜਾ ਦਾੜੇ ਵਿੱਚ ਕਰਲ ਪਵਾਏਗਾ, ਆਪਣੀਆਂ ਮੁੱਛਾਂ ਕੁੰਨੀਆਂ ਕਰੇਗਾ ਜਾਂ ਫਿਰ ਆਪਣੀ ਦਾੜਾ ਜਿਹੜਾ ਸਿੱਧਾ ਕਰਵਾਉਣ ਜਾਏਗਾ, ਤੇ ਤਾਂ ਵੀ ਉਹ ਜਿਹੜਾ ਪਾਪ ਦਾ ਭਾਗੀ ਏ, ਤਾਂ ਵੀ ਮਹਾਰਾਜ ਉਹਨੂੰ ਬਖਸ਼ਣਗੇ ਨਹੀਂ, ਉਹਦਾ ਸਾਰਾ ਜਪ ਤਪ ਕਿਸੇ ਕੰਮ ਦਾ ਨਹੀਂ ਰਿਹਾ। ਭਾਈ
ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ।
ਭੰਨੇ ਬੇਈਮਾਨ ਦਰਗਹਿ ਢੋਈ ਨਾ ਮਿਲੈ ਕਾਫਰ ਕੁੱਤਾ ਸ਼ੈਤਾਨ।
ਹੂੰ ਭਾਈ ਫਤਿਹਪਾਲ ਸਿੰਘ ਜੀ, ਜਿਹੜੀ ਕੇਸਾਂ ਬਾਰੇ ਤੁਸੀਂ ਦੱਸ ਰਹੇ ਹੋ ਚੰਗੀ ਗੱਲ ਆ।
ਕਹਿੰਦੇ ਭਾਈ
ਮੇਰੀ ਬੇਨਤੀ ਹੈ ਵੀ ਤੁਸੀਂ ਤਿਆਰ ਬਰ ਤਿਆਰ ਹੁੰਦੇ ਆ ਬਾਣੇ ਦੇ ਵਿੱਚ, ਤੁਹਾਡੇ ਸ਼ਸਤਰ ਧਾਰਨ ਕੀਤੇ ਹੁੰਦੇ ਆ, ਤੁਹਾਡੇ ਕੋਲੇ ਸ਼੍ਰੀ ਸਾਹਿਬ ਤਾਂ ਅੰਮ੍ਰਿਤ ਛਕਿਆ ਕਰਕੇ ਪਾਈ ਹੈ, ਤੁਹਾਡੇ ਕੋਲ ਕਿਰਪਾਨ ਵੀ ਹੁੰਦੀ ਹੈ।
ਹਾਂਜੀ।
ਮੈਨੂੰ ਸ਼ਸਤਰਾਂ ਬਾਰੇ ਜ਼ਰੂਰ ਦੱਸੋ, ਸ਼ਸਤਰਾਂ ਬਾਰੇ ਤੁਹਾਡੇ ਕੀ ਵਿਚਾਰ ਆ? ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਰੱਖਣ ਲਈ ਪ੍ਰੇਰਿਤ ਕੀਤਾ।
ਤੇ ਭਾਈ ਸਾਹਿਬ ਜੀ, ਮੈਂ ਪਹਿਲਾਂ ਇੱਕ ਮੈਂ ਆਪ ਜੀ ਨੂੰ ਇਹ ਗੱਲ ਦੱਸਣਾ ਚਾਹੁੰਦਾ ਸੀ ਕਿ ਭਾਈ ਚੌਪਾ ਸਿੰਘ ਜੀ ਨੇ ਆਪਣੇ ਰਹਿਤਨਾਮੇ ਵਿੱਚ ਕਿਹਾ ਏ ਸਾਬਤ ਸੂਰਤ ਸਿੱਧਾ ਦਾੜਾ, ਕਾਠ ਕਾ ਕੰਘਾ ਕੇਸੀ ਚਾੜਾ। ਕਹਿੰਦੇ ਸਾਬਤ ਸੂਰਤ ਸਿੱਧਾ ਦਾੜਾ ਹੋਣਾ ਚਾਹੀਦਾ ਏ, ਲੱਕੜ ਦਾ ਕੰਘਾ ਤੁਹਾਡੇ ਕੇਸਾਂ ਦੇ ਵਿੱਚ ਚੜ੍ਹਿਆ ਹੋਣਾ ਚਾਹੀਦਾ ਏ। ਤੇ ਜੇ ਊੜਾ ਜੂੜਾ ਨਹੀਂ ਸੰਭਾਲੋਗੇ ਤੇ ਸਿੱਖੀ ਕਿੱਥੋਂ ਭਾਲੋਗੇ? ਜੇ ਊੜਾ ਜੂੜਾ ਹੀ ਨਾ ਤੁਹਾਡੇ ਕੋਲ ਰਿਹਾ ਤੇ ਸਿੱਖੀ ਕਿੱਥੋਂ ਭਾਲੋਗੇ? ਅੱਜ ਕੱਲ੍ਹ ਕਈ ਲੋਕ ਕਹਿੰਦੇ ਨੇ ਕਿ ਪੰਜਾਬੀ ਮੂਰਖਾਂ ਦੀ ਭਾਸ਼ਾ ਏ। ਕਈ ਲੋਕ ਪੰਜਾਬੀ ਬੋਲਣ ਤੋਂ ਸੰਕੋਚ ਕਰਦੇ ਨੇ। ਹਿੰਦੀ ਅੰਗਰੇਜ਼ੀ ਲੋਕ ਅੱਜ ਕੱਲ੍ਹ ਜ਼ਿਆਦਾ ਵਰਤਦੇ ਨੇ। ਸਾਰੀਆਂ ਭਾਸ਼ਾਵਾਂ ਸਿੱਖੋ। ਗੁਰੂ ਸਾਹਿਬ ਨੇ ਤੇ ਆਪ ਕਿਹਾ ਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਏ, ਸਿੱਖ ਸ਼ਸਤਰਧਾਰੀ ਵੀ ਹੋਣਾ ਚਾਹੀਦਾ ਏ। ਸਿੱਖ ਦੇ ਹੱਥਾਂ ਵਿੱਚ ਦੋ ਤਲਵਾਰਾਂ ਹੋਣੀਆਂ ਚਾਹੀਦੀਆਂ ਨੇ, ਦੋ ਖੜਗਾਂ ਹੋਣੀਆਂ ਚਾਹੀਦੀਆਂ ਨੇ, ਇੱਕ ਗਿਆਨ ਦੀ ਖੜਗ ਤੇ ਇੱਕ ਮਜਲੂਮ ਦੀ ਰਾਖੀ ਕਰਨ ਲਈ ਖੜਗ। ਤੇ ਜਿਹੜੀ ਗਿਆਨ ਦੀ ਖੜਗ ਏ, ਮਹਾਰਾਜ ਨੇ ਕਿਹਾ ਏ, ਸਿੱਖ ਨੇ ਪੜ੍ਹਾਈ ਵੀ ਨਾਲ ਨਾਲ ਆਪਣੀ ਜਾਰੀ ਰੱਖਣੀ ਹੈ, ਪੜ੍ਹਨਾ ਵੀ ਹੈ, ਉਹਨੇ ਰਾਜਨੀਤੀ ਬਾਰੇ ਵੀ ਪੜ੍ਹਨਾ ਹੈ। ਸਿੱਖ ਕਿਸੇ ਵੀ ਕੰਮ ਤੋਂ ਪਿੱਛੇ ਨਹੀਂ ਹੋਣਾ ਚਾਹੀਦਾ। ਜਿਹੜਾ ਸਿੱਖ ਹੈ ਉਹਨੂੰ ਹਰ ਤਰ੍ਹਾਂ ਦੀ ਭਾਸ਼ਾ ਆਉਣੀ ਚਾਹੀਦੀ ਹੈ। ਇੱਥੋਂ ਤੱਕ ਕਿ ਮਹਾਰਾਜ ਨੂੰ ਤੇ ਆਪ ਭਾਸ਼ਾ ਆਉਂਦੀਆਂ ਸੀ ਕਿੰਨੀਆਂ, ਫਾਰਸੀ ਭਾਸ਼ਾ, ਬ੍ਰਿਜ ਭਾਸ਼ਾ, ਉਰਦੂ ਭਾਸ਼ਾ, ਕਿਹੜੀਆਂ ਕਿਹੜੀਆਂ ਸਾਨੂੰ ਜਿਹੜੀਆਂ ਭਾਸ਼ਾਵਾਂ ਦਾ ਨਾਮ ਵੀ ਨਹੀਂ ਪਤਾ, ਮਹਾਰਾਜ ਨੂੰ ਉਹ ਭਾਸ਼ਾਵਾਂ ਆਉਂਦੀਆਂ ਸੀ, ਲਿਖਣੀਆਂ ਆਉਂਦੀਆਂ ਸੀ ਮਹਾਰਾਜ ਨੂੰ, ਬੋਲਣੀਆਂ ਆਉਂਦੀਆਂ ਸੀ। ਸੋ ਸਾਨੂੰ ਵੀ ਵੱਧ ਤੋਂ ਵੱਧ ਭਾਸ਼ਾਵਾਂ ਦਾ ਗਿਆਨ ਰੱਖਣਾ ਚਾਹੀਦਾ ਹੈ ਆਪਣੇ ਕੋਲ, ਪਰ ਆਪਣੀ ਮਾਤਰ ਭਾਸ਼ਾ ਜਿਹੜੀ ਸਾਡੀ ਮਾਂ ਬੋਲੀ ਉਹਨੂੰ ਥੋੜ੍ਹਾ ਨਾ ਵਿਸਾਰਨਾ ਚਾਹੀਦਾ ਹੈ। ਸੋ ਜਿਹੜੀ ਵੀ ਅੱਜ ਲੋਕੀ ਕਹਿੰਦੇ ਨੇ ਜਿਹੜੀ ਪੰਜਾਬੀ ਇਹ ਮੂਰਖਾਂ ਦੀ ਭਾਸ਼ਾ ਹੈ, ਅਨਪੜ੍ਹਾਂ ਦੀ ਭਾਸ਼ਾ ਹੈ, ਇਹ ਤੇ ਅਨਪੜ੍ਹ ਲੋਕ ਬੋਲ ਬੋਲਦੇ ਨੇ। ਹੁਣ ਜਿਹੜੀ ਭਾਸ਼ਾ ਮੈਨੂੰ ਆਪ ਦੱਸਿਓ ਗੁਰੂਆਂ ਦੇ ਮੁੱਖ ਚੋਂ ਨਿਕਲੀ ਹੋਵੇ, ਉਹ ਅਨਪੜ੍ਹਾਂ ਦੀ ਕਿਵੇਂ ਹੋ ਸਕਦੀ ਹੈ? ਇਸ ਕਰਕੇ ਪੰਜਾਬੀ ਬੋਲਣ ਤੋਂ ਸੰਕੋਚ ਨਾ ਕਰਿਆ ਕਰੀਏ। ਪੰਜਾਬੀ ਬੋਲਣੀ ਕੋਈ ਸ਼ਰਮ ਦੀ ਗੱਲ ਨਹੀਂ ਹੈਗੀ ਤੇ ਨਾ ਹੀ ਆਪਣੇ ਕੇਸ ਕਤਲ ਕਰਵਾਈਏ। ਕੇਸ ਕਤਲ ਕਰਵਾ ਕੇ ਅੱਜ ਕੱਲ੍ਹ ਨੌਜਵਾਨ ਭਲਾ ਕੀ ਕਹਿੰਦੇ ਨੇ, ਬਾਹਰ ਜਾ ਰਹੇ ਸੀ, ਜਿਹੜੀ ਕੰਪਨੀ ਵਿੱਚ ਕੰਮ ਕਰਨਾ ਸੀ ਨਾ, ਕਹਿੰਦੇ ਕੇਸ ਕਤਲ ਕਰਾ ਕੇ ਆਓ। ਹੁਣ ਆਪ ਜੀ ਦੇ ਸਾਹਮਣੇ ਰੋਲ ਮਾਡਲ ਹੈਗੇ ਨੇ ਸਰਦਾਰ ਜਸਵਿੰਦਰ ਸਿੰਘ ਜੀ ਖਾਲਸਾ। ਤਿੰਨ ਮਹੀਨੇ ਲਗਾਤਾਰ ਵਰਕ ਪਰਮਿਟ ਹੱਥ 'ਚ ਫੜ ਕੇ ਇੰਗਲੈਂਡ ਦਾ ਤੇ ਘੁੰਮਦੇ ਰਹੇ ਫੈਕਟਰੀਆਂ ਵਿੱਚ, ਪਰ ਕਿਸੇ ਨੇ ਨੌਕਰੀ ਨਾ ਦਿੱਤੀ। ਪਰ ਮਹਾਰਾਜ ਦਾ ਹੁਕਮ ਮੰਨਿਆ ਕਿ ਕੇਸ ਕਤਲ ਨਹੀਂ ਕਰਵਾਉਣੇ। ਸੋ ਫਿਰ ਉਹਨਾਂ ਨੇ ਆਪਣੀ ਮਿਹਨਤ ਵੀ ਨਾਲ ਨਾਲ ਜਾਰੀ ਰੱਖੀ ਤੇ ਮਹਾਰਾਜ ਅੱਗੇ ਅਰਦਾਸਾਂ ਵੀ ਕਰਦੇ ਰਹੇ ਤੇ ਮਹਾਰਾਜ ਨਾਲ ਹੀ ਸੀ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਸੋ ਇੱਦਾਂ ਹੀ ਹੈ ਕਿ ਮਹਾਰਾਜ ਉਹਨਾਂ ਦੇ ਨਾਲ ਹੀ ਸੀ। ਤੇ ਫਿਰ ਮਹਾਰਾਜ ਨੇ ਕਿਹਾ ਕਿ ਚੰਗਾ ਬੱਚਾ ਏ, ਇਹਨੂੰ ਦਓ, ਇਹਨੂੰ ਪੈਸੇ ਵੀ ਦਓ, ਇਹਨੂੰ ਨੌਕਰੀ ਵੀ ਦਓ। ਤੇ ਉਹਨਾਂ ਨੂੰ ਨੌਕਰੀ ਮਿਲ ਗਈ ਤੇ ਹੁਣ ਅੱਜ ਉਹਨਾਂ ਦੀਆਂ ਆਪਣੀਆਂ ਫੈਕਟਰੀਆਂ ਚੱਲ ਰਹੀਆਂ ਨੇ, ਦਸ ਬਾਰਾਂ ਫੈਕਟਰੀਆਂ ਆਪਣੀਆਂ ਚੱਲ ਰਹੀਆਂ ਉਹਨਾਂ ਦੀਆਂ ਇੰਗਲੈਂਡ ਦੇ ਵਿੱਚ। ਕਿੰਨੇ ਕਿੰਨੇ ਸਾਰੇ ਮੁਲਕਾਂ ਦੇ ਵਿੱਚ ਉਹਨਾਂ ਦਾ ਵਪਾਰ ਏ, ਸਾਰਾ ਵਰਲਡ ਉਹਨਾਂ ਨੇ ਘੁੰਮ ਲਿਆ ਏ। ਇਹ ਸਾਰੀ ਮਹਾਰਾਜ ਦੀ ਕਿਰਪਾ ਏ। ਸੋ ਅੱਜ ਨੌਜਵਾਨ ਕਹਿੰਦੇ ਨੇ ਸਿਰ 'ਚ ਫੋੜੇ ਹੋਏ ਸੀ ਤਾਂ ਕਰਕੇ ਕੇਸ ਕਤਲ ਕਰਵਾਏ ਨੇ। ਦੁਨੀਆ ਵਿੱਚ ਕਿੱਡੇ ਕਿੱਡੇ ਤਗੜੇ ਡਾਕਟਰ ਬੈਠੇ, ਗੋਡੇ ਬਦਲ ਦਿੰਦੇ, ਅੱਖਾਂ ਬਦਲ ਦਿੰਦੇ, ਸਾਰੇ ਹਰ ਇੱਕ ਪਾਰਟ ਆਪਣੇ ਸਰੀਰ ਦਾ ਬਦਲ ਦਿੰਦੇ, ਹਰ ਇੱਕ ਅੰਗ ਬਦਲ ਦਿੰਦੇ ਨੇ। ਉਹਨਾਂ ਕੋਲੋਂ ਸਾਡੇ ਇਹਨਾਂ ਫੋੜਿਆਂ ਫਿੰਸੀਆਂ ਦਾ ਇਲਾਜ ਨਹੀਂ ਹੈਗਾ। ਸੋ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਕਿ ਆਪਾਂ ਬਹਾਨੇ ਨਾ ਲਾਇਆ ਕਰੀਏ, ਇਹ ਗੁਰੂ ਦੀ ਮੋਹਰ ਏ। ਤੇ ਜੇ ਅਸੀਂ ਗੁਰੂ ਦੀ ਮੋਹਰ ਹੀ ਮਿਟਾ ਦਿੱਤੀ ਤੇ ਗੁਰੂ ਨੂੰ ਸਾਡੀ ਪਛਾਣ ਕਿੱਥੋਂ ਆਏਗੀ ਕਿ ਇਹ ਮੇਰਾ ਬੱਚਾ ਏ। ਸੋ ਇੱਦਾਂ ਹੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਆਪਣੇ ਕੇਸ ਕਤਲ ਨਾ ਕਰਵਾਈਏ, ਕਿਉਂਕਿ ਜਿਹੜੀ ਇਹ ਦਸਤਾਰ ਹੈ ਨਾ, ਦਸਤਾਰ ਪਤਾ ਨਹੀਂ ਕਿੰਨੇ ਕੁ ਸਿਰ ਵਾਰਨ ਤੋਂ ਬਾਅਦ, ਕਿੰਨੇ ਸੀਸ ਵਾਰਨ ਤੋਂ ਬਾਅਦ ਫਿਰ ਇਹ ਸਾਨੂੰ ਦਸਤਾਰ ਪ੍ਰਾਪਤ ਹੋਈ ਏ।
ਸੋ ਇੱਕ ਹੀ ਇੱਦਾਂ ਸੰਤ ਸਿੰਘ ਮਸਕੀਨ ਜੀ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ, ਕਹਿੰਦੇ ਜੇ ਤੇ ਬੰਦੇ ਨੂੰ ਦਾੜ੍ਹੀ ਨਾ ਆਵੇ ਫਿਰ ਤੇ ਲੱਭਦਾ ਬੰਦਾ ਦਵਾਈ। ਭਾਈ ਸਾਹਿਬ ਜੀ ਧਿਆਨ ਨਾਲ ਸੁਣਿਓ, ਜੇ ਤੇ ਬੰਦੇ ਨੂੰ ਦਾੜ੍ਹੀ ਨਾ ਆਵੇ ਫਿਰ ਲੱਭਦਾ ਦਵਾਈ, ਕਿਉਂਕਿ ਉਹਨੂੰ ਬੇਸ਼ਰਮੀ ਮਹਿਸੂਸ ਹੁੰਦੀ, ਸ਼ਰਮ ਉਹਨੂੰ ਆਉਂਦੀ ਹੈ ਸਾਰੇ ਸੰਸਾਰ ਦੇ ਵਿੱਚ ਨਿਕਲਣ ਲੱਗਿਆਂ ਕਿ ਉਹਨੂੰ ਲੋਕ ਖੋਦਾ ਖੋਦਾ ਕਹਿੰਦੇ ਨੇ। ਜੇ ਉਹਨੂੰ ਦਾੜ੍ਹੀ ਨਾ ਆਵੇ ਫਿਰ ਲੱਭਦਾ ਦਵਾਈ, ਜੇ ਦਾੜ੍ਹੀ ਆਵੇ ਫਿਰ ਲੱਭਦਾ ਨਾਈ। ਹੁਣ ਸੰਤ ਸਿੰਘ ਮਸਕੀਨ ਜੀ ਨਾਲ ਹੀ ਕਹਿੰਦੇ ਨੇ, ਹੁਣ ਮੈਂ ਆਪਣੀਆਂ ਸਾਰੀਆਂ ਭੈਣਾਂ ਦੇ ਅੱਗੇ ਵੀ ਬੇਨਤੀ ਕਰਦਾ ਕਿ ਕੋਈ ਗੁੱਸਾ ਮੰਨਣ ਵਾਲੀ ਗੱਲ ਨਹੀਂ, ਕਿੰਨੀ ਮਹਾਨ ਸ਼ਖਸੀਅਤ ਹੋਏ ਨੇ। ਉਹਨਾਂ ਨੇ ਆਪ ਆਪਣੀ ਕਿਤਾਬ ਦੇ ਵਿੱਚ ਲਿਖਿਆ ਸਾਰੀਆਂ ਭੈਣਾਂ ਮੇਰੀਆਂ ਸਤਿਕਾਰਯੋਗ ਨੇ। ਹੁਣ ਉਹ ਲਿਖਦੇ ਨੇ, ਕਹਿੰਦੇ ਜਿਹੜਾ ਮਰਦ ਏ ਨਾ ਨਰ ਏ, ਉਹ ਨਾਰੀ ਨਾਲੋਂ ਜ਼ਿਆਦਾ ਸੁੰਦਰ ਏ। ਹੁਣ ਇੱਦਾਂ ਹੀ ਤੁਸੀਂ ਜਾਨਵਰਾਂ ਵੱਲ ਵੇਖ ਲਓ, ਪਸ਼ੂਆਂ ਵੱਲ ਵੇਖ ਲਓ। ਹੁਣ ਜਿਹੜਾ ਮੋਰ ਏ, ਮੋਰ ਦੇ ਸਿਰ 'ਤੇ ਕਲਗੀ ਹੁੰਦੀ ਏ। ਹੁਣ ਖੰਭ ਵੀ ਉਹਦੇ ਜ਼ਿਆਦਾ ਹੁੰਦੇ ਨੇ ਮੋਰਨੀ ਨਾਲੋਂ, ਤੇ ਸੋਹਣਾ ਉਹ ਲੱਗਦਾ ਮੋਰ ਜ਼ਿਆਦਾ, ਤੇ ਮੋਰਨੀ ਦੀ ਮੋਰਨੀ ਉਹਦੇ ਅੱਗੇ ਫਿੱਕੀ ਪੈ ਜਾਂਦੀ ਏ। ਹੁਣ ਇੱਦਾਂ ਹੀ ਤੁਸੀਂ ਆ ਜਾਓ ਕੁੱਕੜ ਦੇ ਅੱਗੇ, ਕੁੱਕੜ ਦੇ ਸਿਰ 'ਤੇ ਵੀ ਕਲਗੀ ਹੁੰਦੀ ਏ ਤੇ ਖੰਭ ਉਹਦੇ ਥੋੜ੍ਹੇ ਜ਼ਿਆਦਾ ਹੁੰਦੇ ਨੇ, ਇਸ ਕਰਕੇ ਉਹ ਕੁੱਕੜੀ ਨਾਲੋਂ ਥੋੜ੍ਹਾ ਜ਼ਿਆਦਾ ਸੋਹਣਾ ਲੱਗਦਾ ਏ। ਹੁਣ ਸ਼ੇਰ ਵੇਖ ਲਵੋ, ਸ਼ੇਰ ਦੇ ਇੱਥੇ ਗਲੇ ਦੇ ਲਾਗੇ ਬਹੁਤ ਵਾਲ ਵਾਲ ਬਹੁਤ ਹੁੰਦੇ ਨੇ, ਜੱਤ ਬਹੁਤ ਹੁੰਦੀ ਹੈ ਉਹਦੇ। ਤੇ ਹੁਣ ਜੇ ਸ਼ੇਰਨੀ ਵੱਲ ਵੇਖ ਲਵੋ, ਉਹ ਰੋਡ ਉਹ ਰੋਡੀ ਭੋਡੀ ਹੁੰਦੀ, ਉਹਦੇ ਕੋਈ ਵਾਲ ਨਹੀਂ ਹੁੰਦੇ ਉੱਥੇ, ਕੋਈ ਉਹਦੀ ਜੱਤ ਨਹੀਂ ਹੁੰਦੀ, ਇਸ ਕਰਕੇ ਉਹ ਵੀ ਸ਼ੇਰ ਦੇ ਅੱਗੇ ਫਿੱਕੀ ਪੈ ਜਾਂਦੀ ਹੈ। ਅਤੇ ਇੱਦਾਂ ਹੀ ਜਿਹੜਾ ਨਰ ਏ ਉਹ ਨਾਰੀ ਨਾਲੋਂ ਜ਼ਿਆਦਾ ਸੁੰਦਰ ਏ, ਭਾਵੇਂ ਉਹ ਆਪਣੇ ਆਪ ਨੂੰ ਜਿੰਨਾ ਮਰਜ਼ੀ ਨਾਰੀ ਹਾਰ ਸ਼ਿੰਗਾਰ ਕਰ ਲਵੇ, ਪਰ ਜੇ ਬੰਦਾ ਆਪਣੇ ਮੂੰਹ ਦੇ ਉੱਤੇ ਕੋਈ ਕੁਛ ਵੀ ਨਾ ਲਵਾਵੇ ਬੰਦਾ, ਤਾਂ ਵੀ ਬੰਦਾ ਨਰ ਨਾਰੀ ਨਾਲੋਂ ਜ਼ਿਆਦਾ ਸੁੰਦਰ ਲੱਗਦਾ ਹੈ, ਕਿਉਂਕਿ ਜਿਹੜੀ ਮਹਾਰਾਜ ਨੇ ਮੋਹਰ ਲਾਈ ਹੈ ਸਭ ਤੋਂ ਸੁੰਦਰ ਹੈ। ਇੰਨਾ ਸੋਹਣਾ ਸਾਡੇ ਦਾੜਾ ਪ੍ਰਕਾਸ਼ ਏ ਅਤੇ ਇੰਨਾ ਸੋਹਣਾ ਮਹਾਰਾਜ ਨੇ ਸਾਡੇ ਉੱਤੇ ਮੋਹਰ ਲਗਾਈ ਹੋਈ ਏ ਕਿ ਤੁਸੀਂ ਮੇਰੇ ਪੁੱਤਰ ਹੋ। ਹੁਣ ਮੈਨੂੰ ਕਈ ਕਮੈਂਟਾਂ ਦੇ ਵਿੱਚ ਉਹ ਕਹਿ ਰਹੇ ਸੀ, ਕਹਿੰਦੇ ਦਾੜ੍ਹੀ ਬਾਰੇ ਤਾਂ ਬੜਾ ਬੋਲ ਰਿਹਾ ਏ, ਤੇਰੇ 'ਤੇ ਆਪ ਦਾੜ੍ਹੀ ਨਹੀਂ ਹੈਗੀ। ਮੈਂ ਕਿਹਾ ਭਰਾਵੋ ਹੁਣ ਉਮਰ ਦੇ ਹਿਸਾਬ ਨਾਲ ਹੀ ਰੱਬ ਦੇ ਭਾਣੇ ਵਿੱਚ ਉਮਰ ਤਾਂ ਮੇਰੀ ਹੋਣ ਦੇਵੋ ਪਹਿਲਾਂ, ਦਾੜ੍ਹੀ ਆਉਣ ਵਾਲੀ ਦੇ ਉਮਰ ਤਾਂ ਹੋਣ ਦੇਵੋ, ਫਿਰ ਹੀ ਮੇਰੇ ਦਾੜ੍ਹੀ ਆਏਗੀ, ਤੁਸੀਂ ਤਾਂ ਪਹਿਲਾਂ ਹੀ ਕਹੀ ਜਾ ਰਹੇ ਹੋ। ਹੁਣ ਮਹਾਰਾਜ ਦੇ ਅੱਗੇ ਮੈਂ ਰੋਜ਼ ਅਰਦਾਸ ਕਰਦਾ ਕਿ ਮਹਾਰਾਜ ਮੈਨੂੰ ਸੋਹਣਾ ਲੰਬਾ ਦਾੜਾ ਬਖਸ਼ਣ, ਅਤੇ ਹੁਣ ਮਹਾਰਾਜ ਨੇ ਕਿਰਪਾ ਕਰਨੀ ਹੈ। ਹੁਣ ਆਪ ਜੀ ਵੀ ਵੇਖ ਲਵੋ ਕਿੰਨੇ ਕਿੰਨੇ ਲੋਕ ਅਜੇ ਉਮਰਾਂ ਦੇ ਹੁੰਦੇ ਫਿਰ ਜਾ ਕੇ ਦਾੜੇ ਆਉਂਦੇ ਨੇ, ਅਤੇ ਮੈਨੂੰ ਅਜੇ ਪਹਿਲਾਂ ਹੀ ਲੋਕੀ ਮਤਲਬ ਕਹਿ ਰਹੇ ਨੇ, ਕਹਿੰਦੇ ਤੇਰੇ ਦਾੜਾ ਆਇਆ ਨਹੀਂ ਅਤੇ ਸਾਨੂੰ ਕਹਿ ਰਹੇ ਆ ਰੱਖਣ ਨੂੰ ਦਾੜਾ। ਇਹ ਵੀ
Sarkar-e-khalsa international T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਅਪੀਲ ਆ, ਇਹੋ ਜਿਹੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ, ਨਾ ਕਿ ਕਮੈਂਟ ਕਰਕੇ ਬੱਚੇ ਨੂੰ ਡੀਮੋਰਲਾਈਜ਼ ਕਰਨਾ ਚਾਹੀਦਾ। ਇਸੇ ਕਰਕੇ ਹੀ ਅਸੀਂ ਟੀ ਵੀ ਚੈਨਲ ਸ਼ੁਰੂ ਕਰਨ ਲੱਗੇ ਹੀ ਪੁੱਤ, ਅਸੀਂ ਕਮੈਂਟ ਵਾਲਾ ਕੰਮ ਪਹਿਲਾਂ ਹੀ ਨਿਬੇੜਤਾ ਸੀ। ਨਾ ਸਾਨੂੰ ਪ੍ਰਸ਼ੰਸਾ ਦੀ ਲੋੜ ਆ, ਨਾ ਸਾਨੂੰ ਨਿੰਦਿਆ ਦੀ ਲੋੜ ਆ। ਸਾਡਾ ਕੰਮ ਅਸੀਂ ਆਪਦਾ ਕੰਮ ਕਰਨਾ, ਅਸੀਂ ਆਪਦੇ ਮਿਸ਼ਨ 'ਤੇ ਆ।
ਹਾਂਜੀ
ਤੁਸੀਂ ਆਪਦੇ ਸਪਸ਼ਟੀਕਰਨ ਦੇਣਾ ਚਾਹੁੰਦੇ ਸੀ, ਮੈਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਦਿੱਤੇ, ਚੰਗੀ ਗੱਲ ਆ। ਪਰ ਗਾਂਹ ਵਾਸਤੇ ਤੂੰ ਮੇਰੇ ਬੱਚਿਆਂ ਵਰਗਾ, ਮੇਰੀ ਤੁਹਾਨੂੰ ਨਸੀਹਤ ਆ ਵੀ ਜਿਹਨੇ ਵੀ ਕਿਸੇ ਨੇ podcast ਕਰਨਾ, ਆਪਾਂ podcast ਕਰਨ ਵਾਸਤੇ ਨਹੀਂ ਆਏ, ਅਸੀਂ ਕੰਮ ਕਰਨਾ। ਸਾਡਾ ਕੰਮ ਆ ਸਿੱਖੀ ਦਾ ਪ੍ਰਚਾਰ ਕਰਨਾ, ਕੌਮ ਲਈ ਕੰਮ ਕਰਨਾ, ਹੈ ਨਾ। ਅਤੇ ਅਸੀਂ ਕਿਸੇ ਦੀ ਨਿੰਦਿਆ ਅਤੇ ਪ੍ਰਸ਼ੰਸਾ ਦੇ ਪਾਤਰ ਨਹੀਂ ਬਣਨਾ। ਜਿਵੇਂ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਖਾਲਸਾ ਕਹਿੰਦੇ ਨੇ ਵੀ ਨਾ ਸਰੋਪਾ ਦੇਣਾ ਅਤੇ ਨਾ ਲੈਣਾ, ਹੈ ਨਾ।
ਲੈਣਾ।
ਐਵੇਂ ਹੀ ਆਪਾਂ ਨਾ ਪ੍ਰਸ਼ੰਸਾ ਲੈਣੀ ਆ, ਨਾ ਨਿੰਦਿਆ ਲੈਣੀ ਆ, ਆਪਾਂ ਆਪਦਾ ਕੰਮ ਕਰਨਾ, ਆਪਣੇ ਮਿਸ਼ਨ 'ਤੇ ਚੱਲਣਾ। ਜਿਵੇਂ ਸਾਨੂੰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਸਿਖਾਇਆ, ਜਿਵੇਂ ਸਾਨੂੰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਿਖਾਇਆ। ਮੇਰਾ ਸਵਾਲ ਜਿਹੜਾ ਮੈਂ ਸ਼ਸਤਰਾਂ ਵਾਲਾ ਵਿੱਚ ਦੀ ਤੁਹਾਨੂੰ ਕਰਤਾ ਸੀ, ਤੁਸੀਂ ਤਿਆਰ ਬਰ ਤਿਆਰ ਹੁੰਦੇ ਆ ਜਦੋਂ ਸਟੇਜ 'ਤੇ ਜਾਂਦੇ ਆ, ਪੂਰੇ ਸ਼ਸਤਰ ਤੁਹਾਡੇ ਹੱਥ 'ਚ ਹੁੰਦੇ ਨੇ। ਸ਼ਸਤਰਾਂ ਬਾਰੇ ਤੁਹਾਡਾ ਕੀ ਵਿਚਾਰ ਆ? ਦਸ਼ਮੇਸ਼ ਪਿਤਾ ਨੇ ਵੀ ਸਾਨੂੰ ਸੰਦੇਸ਼ ਦਿੱਤਾ, ਛੇਵੇਂ ਪਾਤਸ਼ਾਹ ਨੇ ਦੋ ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕਰਕੇ ਦਿੱਤਾ, ਤੇ ਇਹ ਸਵੈ ਰੱਖਿਆ ਲਈ ਆ, ਇਹ ਸ਼ਸਤਰ ਅਸੀਂ ਰੱਖਦੇ ਕਾਹਤੋਂ ਆ?
ਹਾਂਜੀ। ਹੁਣ ਭਾਈ ਸਾਹਿਬ ਜੀ ਮਹਾਰਾਜ ਕਹਿੰਦੇ ਆਸ ਕਿਰਪਾਨ ਖੰਡੋ ਖੜਗ, ਦਸਵੇਂ ਪਾਤਸ਼ਾਹ ਕਹਿੰਦੇ ਨੇ ਆਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ, ਸੈਫ ਸਰੋਹੀ ਸਹਿਥੀ ਯਹ ਹਮਾਰਾ ਪੀਰ। ਤੀਰ ਤੁਹੀ ਸਹਿਥੀ ਤੁਹੀ, ਤੁਹੀ ਤਵਰ ਤਲਵਾਰ, ਨਾਮ ਤਿਹਾਰੋ ਜੋ ਜਪੈ ਭਏ ਸਿੰਧ ਭਵ ਪਾਰ। ਕਾਲ ਤੁਹੀ ਕਾਲੀ ਤੁਹੀ, ਤੁਹੀ ਤੇਗ ਅਰ ਤੀਰ, ਤੁਹੀ ਨਿਸ਼ਾਨੀ ਜੀਤ ਕੀ ਆਏ ਤੁਹੀ ਜਗਬੀਰ। ਮਹਾਰਾਜ ਨੇ ਕਿਹਾ, ਮਹਾਰਾਜ ਕਹਿੰਦੇ ਕਿਰਪਾਨਾਂ ਢਾਲਾਂ ਬਰਛੇ ਨੇਜੇ ਇਹ ਸਾਰੇ ਸਾਡੇ ਪੀਰ ਨੇ। ਅਸੀਂ ਤੇ ਜਿਹਨੂੰ ਜਣੇ ਖਣੇ ਨੂੰ ਚੁੱਕ ਕੇ ਪੀਰ ਬਣਾ ਦਿੱਤਾ, ਪੀਰ ਤੇ ਸਾਡੇ ਸ਼ਾਸਤਰ ਨੇ, ਰੱਖਿਆ ਤੇ ਇਹਨਾਂ ਨੇ ਸਾਡੀ ਕਰਨੀ ਹੈ। ਪਰ ਅੱਜ ਕੱਲ੍ਹ ਤੁਸੀਂ ਵੇਖਿਓ ਲੋਕੀ ਕਿਰਪਾਨ ਦਾ ਰੋਹਬ ਪਾ ਕੇ ਤੇ ਲੋਕਾਂ ਨੂੰ ਡਰਾਉਂਦੇ ਨੇ। ਖਾਲਸਾ ਨਿਰਭਉ ਏ ਤੇ ਨਿਰਵੈਰ ਏ, ਨਾ ਖਾਲਸਾ ਕਿਸੇ ਤੋਂ ਡਰਦਾ ਏ ਤੇ ਨਾ ਕਿਸੇ ਨੂੰ ਡਰਾਉਂਦਾ ਏ। ਮਹਾਰਾਜ ਨੇ ਆਪ ਹੀ ਉਪਦੇਸ਼ ਦਿੱਤਾ ਏ ਕਿ ਨਾ ਕਿਸੇ ਕੋਲੋਂ ਡਰਨਾ ਏ ਤੇ ਨਾ ਕਿਸੇ ਨੂੰ ਡਰਾਉਣਾ ਏ। ਹੁਣ ਮਹਾਰਾਜ ਨੇ ਨਾਲੇ ਵੀ ਕਿਹਾ ਏ, ਮਹਾਰਾਜ ਕਹਿੰਦੇ ਦਸਵੇਂ ਪਾਤਸ਼ਾਹ ਚੂੰਕਾਰ ਅਜ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਮਹਾਰਾਜ ਕਹਿੰਦੇ ਜਦੋਂ ਤੁਹਾਡਾ ਕੋਈ ਵੀ ਸੁਣਵਾਈ ਨਾ ਹੋਵੇ, ਕੋਈ ਤੁਹਾਡੀ ਗੱਲ ਨਾ ਮੰਨੇ, ਕੋਈ ਤੁਹਾਡੀ ਗੱਲ ਸੁਣੇ ਨਾ, ਤੇ ਫਿਰ ਖਾਲਸੇ ਨੂੰ ਸ਼ਾਸ- ਸ਼ਸਤਰ ਚੁੱਕਣੇ ਲਾਜ਼ਮੀ ਨੇ, ਸ਼ਸਤਰ ਚੁੱਕ ਲੈਣੇ ਚਾਹੀਦੇ ਨੇ ਉਦੋਂ ਖਾਲਸੇ ਨੂੰ। ਸੋ ਇਹ ਸ਼ਸਤਰਾਂ ਦੀ ਮਹੱਤਤਾ ਹੈ ਕਿ ਆਪਣੀ ਵੀ ਅਸੀਂ ਰੱਖਿਆ ਕਰ ਸਕੀਏ ਤੇ ਗਊ ਗਰੀਬ ਦੀ ਕਿਸੇ ਦੀ ਅਸੀਂ ਹੋਰ ਵੀ ਰੱਖਿਆ ਕਰ ਸਕੀਏ।
ਭੈ ਕਾਹੂ ਕੋ ਦੇਤ ਨਾ, ਨਾ ਭੈ ਮਾਨਤ ਆਨ। ਗੁਰੂ ਸਾਹਿਬ ਨੇ ਸਾਨੂੰ ਸ਼ਸਤਰ ਰੱਖਣ ਲਈ ਪ੍ਰੇਰਿਤ ਕੀਤਾ ਕਿ ਜਦੋਂ ਜ਼ੁਲਮ ਦੀ ਹੱਦ ਪਾਰ ਹੋ ਜੇ ਤੇ ਉਦੋਂ ਸ਼ਸਤਰ ਚੱਕਣੇ ਜਾਇਜ਼ ਨੇ। ਭਾਈ ਫਤਿਹਪਾਲ ਸਿੰਘ ਜੀ, ਆਪਣਾ podcast ਕਾਫੀ ਲੰਬਾ ਹੋ ਗਿਆ। ਤੁਹਾਡੇ ਤੇ ਅਕਾਲ ਪੁਰਖ ਦੀ ਬੜੀ ਰਹਿਮਤ ਆ, ਸੰਯੋਗ ਵਿਯੋਗ ਦੋਏ ਕਾਰ ਚਲਾਵੇ।
ਲੇਖੇ
ਤੁਸੀਂ ਕਰਮਾਂ ਵਾਲੇ ਹੋ, ਪਹਿਲਾਂ ਅਜਿਹੀ ਮਾਂ ਦੇ ਕੁੱਖੋਂ ਪੈਦਾ ਹੋਏ ਜਿਹੜੀ ਮਾਂ ਨੇ ਐਡੀ ਸੋਹਣੀ ਪਰਵਰਿਸ਼ ਦਿੱਤੀ, ਐਡੀ ਵਧੀਆ ਤੁਹਾਨੂੰ ਭੈਣ ਦਿੱਤੀ, ਭਣੋਈਆ ਦਿੱਤੇ ਜਿਹੜੇ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ। ਫਿਰ ਗੁਰੂ ਸਾਹਿਬ ਨੇ ਭਾਈ ਜਸਵਿੰਦਰ ਸਿੰਘ ਖਾਲਸਾ ਯੂਕੇ ਵਾਲਿਆਂ ਨੂੰ ਭੇਜਿਆ, ਉਹਨਾਂ ਨੇ ਤੁਹਾਨੂੰ ਲੋਕਾਂ ਦੇ ਰੂਬਰੂ ਕਰਾਇਆ ਤੇ ਐਡੀ ਛੋਟੀ ਉਮਰ 'ਚ ਤੁਸੀਂ ਮੰਜੀ ਸਾਹਿਬ ਦੀਵਾਨ ਹਾਲ ਜਾ ਰਹੇ ਹੋ। ਉਨੱਤੀ ਜਨਵਰੀ ਇੱਕ ਇਤਿਹਾਸਕ ਦਿਨ ਆ। ਮੈਂ ਜਾ ਰਿਹਾ ਵਾਪਸ ਆਸਟ੍ਰੇਲੀਆ, ਮੈਂ ਉਸ ਦਿਨ ਨਹੀਂ ਹੋ ਸਕਦਾ, ਪਰ ਮੈਂ ਮਿਸ ਬਹੁਤ ਕਰੂੰ, ਮੈਂ ਲਾਈਵ ਦੇਖੂੰਗਾ ਉਸ ਦਿਨ। ਮੈਂ ਪੂਰੀ ਸਿੱਖ ਕੌਮ ਨੂੰ, ਪੰਜਾਬੀਆਂ ਨੂੰ ਅਪੀਲ ਕਰਦਾ ਕਿ ਉਨੱਤੀ ਜਨਵਰੀ ਵਾਲਾ ਐਜੂਕੇਟ ਪੰਜਾਬ ਦਾ ਜਿਹੜਾ ਪ੍ਰੋਗਰਾਮ ਆ, ਉਹ ਲਾਈਵ ਚੱਲੂਗਾ ਤੇ ਪੂਰੇ ਸੰਸਾਰ ਦੇ ਸਿੱਖਾਂ ਨੂੰ ਉਹ ਦੇਖਣਾ ਚਾਹੀਦਾ ਤੇ ਉਸ ਗੱਲ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਥਾਪੜਾ ਵੀ ਦੇਣਾ ਚਾਹੀਦਾ। ਐਜੂਕੇਟ ਪੰਜਾਬ ਦੀ ਹਰ ਪੱਖੋਂ ਸਰਾਹਨਾ ਕਰਨੀ ਚਾਹੀਦੀ ਆ, ਨਾ ਕਿ ਅਜਿਹੇ ਨੌਜਵਾਨ ਭੁਝੰਗੀ ਜਿਹੜਾ ਗੁਰੂ ਦੀ ਬਾਣੀ ਤੇ ਗੁਰੂ ਦੇ ਬਾਣੇ ਦਾ ਧਾਰਨੀ ਆ, ਉਹਨੂੰ ਅਸੀਂ ਕਦੇ ਗਲਤ ਕਮੈਂਟ ਕਰਕੇ ਉਹਨੂੰ ਡੀਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰੀਏ। ਗੁਰਬਾਣੀ ਹੀ ਕਹਿੰਦੀ ਆ ਪੁੱਤ ਜੀ ਵੀ ਪਰਵਾਹ ਨਹੀਂ ਕਿਸੇ ਕੇਰੀ ਬਾਤ ਸੱਚੇ ਨਾ।
ਬਸ ਸੱਚੇ ਨਾਏ।
ਠੀਕ ਹੈ, ਕੋਈ ਗੱਲ ਨਹੀਂ, ਸਿੱਖ ਕੌਮ ਸਾਰੀ ਤੇਰੇ ਨਾਲ ਆ, ਕਿਸੇ ਦੀ ਪਰਵਾਹ ਕਰਨ ਦੀ ਲੋੜ ਨਹੀਂ ਕਮੈਂਟਾਂ ਕਮੁੰਟਾਂ ਦੀ।
ਹਾਂਜੀ। ਤੇ
ਤੁਸੀਂ ਇਸੇ ਤਰ੍ਹਾਂ ਡਟੇ ਰਹੋ। ਧੰਨਵਾਦ ਆ ਤੇਰਾ ਬਹੁਤ ਬਹੁਤ, ਤੂੰ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੰਨੀ ਠੰਡ ਦੇ ਵਿੱਚ ਆਇਆ ਤੇ ਤੂੰ ਬੱਚਿਆਂ ਨੂੰ ਤੇ ਮਾਵਾਂ ਨੂੰ ਇੱਕ ਮੈਸੇਜ ਜ਼ਰੂਰ ਦੇ।
ਭਾਈ ਸਾਹਿਬ ਭਾਈ ਸਾਹਿਬ ਜੀ, ਮੈਂ ਸਭ ਤੋਂ ਪਹਿਲਾਂ ਇਹ ਇੱਕ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਇੱਕ ਹੋਰ ਮੈਂ ਬੇਨਤੀ ਕਰਨੀ ਹੈ ਕਿ ਅੱਜ ਆਪਣੀ ਜਿਹੜੀ ਨੌਜਵਾਨੀ ਹੈ ਨਸ਼ਿਆਂ ਵਿੱਚ ਫਸ ਚੁੱਕੀ ਹੈ। ਹੁਣ ਇਹ ਰਾਜ ਕਰਨ ਵਾਲੀ ਕੌਮ ਸੀ ਜਿਹੜੀ ਕਦੀ ਟੈਂਕਾਂ ਨਾਲ ਨਹੀਂ ਮੁੱਕੀ, ਤੋਪਾਂ ਨਾਲ ਨਹੀਂ ਮੁੱਕੀ, ਕਿਰਪਾਨਾਂ ਨਾਲ ਨਹੀਂ ਮੁੱਕੀ, ਏ ਕੇ ਸੰਤਾਲੀ ਦੀਆਂ ਗੋਲੀਆਂ ਨਾਲ ਨਹੀਂ ਮੁੱਕੀ, ਅੱਜ ਦੋ ਦੋ ਐਮ ਐਲ ਦੇ ਟੀਕਿਆਂ ਨਾਲ ਮੁੱਕ ਰਹੀ ਹੈ।
ਹਾਏ ਹਾਏ ਹਾਏ, ਵਾਹਿਗੁਰੂ ਵਾਹਿਗੁਰੂ
ਮਹਾਰਾਜ ਨੇ ਆਪ ਕਿਹਾ ਸੀ ਕਹਿ ਰਾਜ ਕਰੇ ਹੈ ਕਹਿ ਲੜ ਮਰੇ ਹੈ, ਕਿ ਜਾਂ ਤੇ ਅਸੀਂ ਰਾਜ ਕਰਾਂਗੇ ਤੇ ਜਾਂ ਫਿਰ ਲੜ ਕੇ ਮਰਾਂਗੇ, ਪਰ ਅੱਜ ਲੜ ਕੇ ਕੀ ਮਰਨਾ, ਅੱਜ ਨਸ਼ਿਆਂ ਨਾਲ ਮਰੀ ਜਾ ਰਹੇ ਹਾਂ।
ਵਾਹਿਗੁਰੂ।
ਸੋ ਸਾਰਿਆਂ ਅੱਗੇ ਬੇਨਤੀ, ਅਸੀਂ ਰਾਜ ਕਰਨ ਵਾਲੀ ਕੌਮ ਆ, ਕਿ ਰਾਜ ਕਰੇ ਹੈ ਕਿ ਲੜ ਮਰੇ ਹੈ, ਕਿ ਜੇ ਅਸੀਂ ਮਰਨਾ ਹੈ ਤਾਂ ਧਰਮ ਲਈ ਮਰਨਾ ਹੈ, ਅਸੀਂ ਨਸ਼ਿਆਂ ਦੇ ਪਿੱਛੇ ਲੱਗ ਕੇ ਰੂੜੀਆਂ ਤੇ ਡਿੱਗ ਡਿੱਗ ਕੇ ਨਹੀਂ ਮਰਨਾ। ਸੋ ਸਾਰਿਆਂ ਅੱਗੇ ਬੇਨਤੀ ਹੈ ਕਿ ਅਸੀਂ ਨਸ਼ਿਆਂ ਦੀ ਦਲ ਵਿੱਚ ਦਲਦਲ ਵਿੱਚੋਂ ਬਾਹਰ ਨਿਕਲੀਏ। ਜੇ ਕਿਸੇ ਕੋਲੋਂ ਨਹੀਂ ਵੀ ਨਸ਼ਾ ਛੱਡਿਆ ਜਾਂਦਾ ਤੇ ਆਪ ਜੀ ਅੱਗੇ ਬੇਨਤੀ ਹੈ ਕਿ ਮਹਾਰਾਜ ਅੱਗੇ ਰੋਜ਼ ਅਰਦਾਸ ਕਰੀਏ ਕਿ ਮਹਾਰਾਜ ਜੀ ਸਾਡੇ ਵੱਲ ਵੀ ਆਪਣੀ ਸਵੱਲੀ ਨਿਗਾਹ ਨਾਲ ਸਾਡੇ ਵੱਲ ਵੀ ਵੇਖੋ, ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਵੀ ਆਪ ਜੀ ਦੇ ਲਾਡਲੇ ਪੁੱਤਰ ਬਣ ਜਾਈਏ। ਇੱਕ ਵਾਰੀ ਸਾਹਿਬਜ਼ਾਦਿਆਂ ਵੱਲ ਝਾਤੀ ਮਾਰ ਕੇ ਵੇਖ ਲਿਓ, ਛੋਟੀਆਂ ਛੋਟੀਆਂ ਜਿੰਦਾਂ ਸੀ ਪਰ ਬਚਨ ਬੜੇ ਕਮਾਲ ਦੇ ਸੀ, ਬਚਨ ਬੜੇ ਵੱਡੇ ਵੱਡੇ ਸੀ। ਹੁਣ ਉਹ ਸਾਨੂੰ ਆਜ਼ਾਦ ਕਰਨ ਲਈ ਆਪਣੀ ਜ਼ਿੰਦਗਾਨੀ ਤੱਕ ਵਾਰ ਗਏ। ਕੀ ਮਹਾਰਾਜ ਨੇ ਸਾਡੇ ਕੋਲੋਂ ਲੁਕੋ ਕੇ ਰੱਖਿਆ? ਮਹਾਰਾਜ ਨੇ ਆਪਣੇ ਚਾਰ ਪੁੱਤਰ ਨਹੀਂ ਲੁਕੋ ਕੇ ਰੱਖੇ, ਹੋਰ ਕੀ ਮਹਾਰਾਜ ਨੇ ਲੁਕੋ ਕੇ ਰੱਖਣਾ ਸੀ? ਪੁੱਤਰ ਹੀ ਜਾਨ ਤੋਂ ਪਿਆਰੇ ਹੁੰਦੇ ਨੇ, ਹੋਰ ਕੁਛ ਤੇ ਪਿਆਰ ਨਾਲ ਜਾਨ ਤੋਂ ਹੁੰਦਾ ਨਹੀਂ ਏ। ਮਾਇਆ ਜਾਂ ਕੁਝ ਵੀ ਸਾਨੂੰ ਜਾਨ ਤੋਂ ਪਿਆਰਾ ਨਹੀਂ ਹੁੰਦਾ ਇੰਨਾ, ਸਭ ਤੋਂ ਪਿਆਰੇ ਆਪਣੇ ਪੁੱਤਰ ਹੁੰਦੇ ਨੇ, ਤੇ ਮਹਾਰਾਜ ਨੇ ਪੁੱਤਰ ਹੀ ਵਾਰ ਛੱਡੇ, ਹੋਰ ਕੀ ਮਹਾਰਾਜ ਨੇ ਸਾਡੇ ਕੋਲੋਂ ਲੁਕੋ ਕੇ ਰੱਖਣਾ ਸੀ। ਤੇ ਇੱਕ ਮੈਂ ਆਪ ਜੀ ਨੂੰ ਹੋਰ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਆਪ ਜੀ YouTube ਦੇ ਉੱਤੇ ਜ਼ਰੂਰ ਖੋਲ੍ਹ ਕੇ ਵੇਖਣਾ ਐਜੂਕੇਟ ਪੰਜਾਬ ਪ੍ਰੋਜੈਕਟ। ਆਪ ਜੀ ਨੂੰ ਸਾਡੀਆਂ ਉੱਥੇ ਕਈ ਵੀਡੀਓਜ਼ ਮਿਲਣਗੀਆਂ ਜਿਨ੍ਹਾਂ ਵਿੱਚ ਸਾਡੀਆਂ ਰੋਜ਼ ਦੀਆਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ ਉਹ ਆਪ ਜੀ ਨੂੰ ਦਿਖਾਈਆਂ ਜਾਣਗੀਆਂ। ਤੇ ਆਪ ਜੀ ਅੱਗੇ ਬੇਨਤੀ ਹੈ ਕਿ ਆਪ ਜੀ ਉੱਥੋਂ ਸਾਡਾ ਕੰਟੈਕਟ ਨੰਬਰ ਲੈ ਕੇ ਤੇ ਜਾਂ ਫਿਰ ਆਪਣੇ ਯੂਥ ਕਾਉਂਸਲਰ ਨਾਲ ਅਸੀਂ ਤੁਸੀਂ ਜਿਹੜੇ ਵੀ ਜ਼ਿਲ੍ਹੇ ਵਿੱਚ ਰਹਿੰਦੇ ਹੋ ਉੱਥੋਂ ਦੇ ਯੂਥ ਯੂਥ ਕਾਉਂਸਲਰ ਨਾਲ ਮਿਲ ਕੇ ਜਾਂ ਫਿਰ ਐਜੂਕੇਟ ਪੰਜਾਬ ਪ੍ਰੋਜੈਕਟ ਨੂੰ ਫੋਨ ਕਰਕੇ ਯੂਥ ਕਾਉਂਸਲਰ ਦਾ ਨੰਬਰ ਲੈ ਕੇ ਜੇ ਕੋਈ ਵੀ ਬੱਚਾ ਆਪਣੀ ਫੀਸ ਲਵਾਉਣਾ ਚਾਹੁੰਦਾ ਏ, ਪੜ੍ਹਨਾ ਚਾਹੁੰਦਾ ਏ, ਤੇ ਆਪ ਜੀ ਸਾਡੇ ਨਾਲ ਗੱਲ ਕਰ ਸਕਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ।
ਹਾਂ, ਭਾਈ ਫਤਿਹਪਾਲ ਸਿੰਘ ਜੀ, ਸਰਕਾਰ ਏ ਖਾਲਸਾ ਇੰਟਰਨੈਸ਼ਨਲ ਟਰਸਟ ਵੱਲੋਂ ਵੀ ਤੁਹਾਡਾ ਧੰਨਵਾਦ ਕੀਤਾ ਜਾਂਦਾ ਤੇ Sarkar-e-khalsa international tv ਵੱਲੋਂ ਵੀ। ਹੁਣ ਆਪਾਂ ਜਾਂਦੇ ਜਾਂਦੇ ਫਤਿਹ ਦੀ ਸਾਂਝ ਜ਼ਰੂਰ ਪਾਈਏ, ਕਿਉਂਕਿ ਫਤਿਹਪਾਲ ਸਿੰਘ ਦਾ ਜਿਹੜਾ ਜੈਕਾਰਾ ਉਹ ਪੂਰੇ ਸੰਸਾਰ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ, ਤੇ ਇੱਕ ਜੈਕਾਰਾ ਜ਼ਰੂਰ ਆਪਾਂ ਜਾਂਦੇ ਜਾਂਦੇ ਲਾਈਏ।
ਜੈਕਾਰੇ ਜਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ, ਰੱਖ ਲੋ ਬਿਰਦ ਬਾਣੇ ਦੀ ਲਾਜ। ਚਿੱਤਾ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਖਾਲਸਾ ਜੀ ਕੋ ਸਤਿ ਸ੍ਰੀ ਅਕਾਲ। ਲਾਲ ਦੀਆਂ ਫੌਜਾਂ ਦੇ ਮਾਲਕੋ ਸਤਿਗੁਰੂ, ਫੌਜਾਂ ਰੱਖਿਓ ਤਿਆਰ ਬਰ ਤਿਆਰ। ਤੇਰਾ ਖਾਲਸਾ ਜਪੇ ਸਦਾ ਅਕਾਲ ਅਕਾਲ ਅਕਾਲ। ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ ਖਾਲਸੇ ਦੀ, ਹਰ ਮੈਦਾਨ ਫਤਿਹ। ਅੜੇ ਸੋ ਝੜੇ, ਤੇਰੀ ਸਰਨ ਪਰੇ ਸੋ ਤਰੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।